ਇਹ ਜਿਹੜਾ ਕੰਮ ਸੀਗਾ ਅੱਜ ਭਾਨਾ ਸਿੱਧੂ ਕਰਦਾ ਜੀ, ਉਹ ਹੱਕ ਕਿਹਦਾ ਸੀਗਾ?
ਹੂੰ ਜੀ। ਹਾਂਜੀ ਹਾਂ।
ਹਾਂਜੀ ਨਹੀਂ ਵੀਰੇ, ਤੂੰ ਐਂ ਕਹਿ ਵੀ ਭਗਵੰਤ ਮਾਨ ਦਾ ਸੀ।
ਸਰਕਾਰ ਸਰਕਾਰ ਦਾ ਸੀਗਾ ਜੀ, ਸਰਕਾਰ ਦਾ ਸੀਗਾ। ਚਲੋ।
ਹੁਣ ਘੱਟੋ ਘੱਟ ਸਾਡੀ ਦਾਣਾ ਮੰਡੀ ਬਾਰਾਂ ਤੇਰਾਂ ਕਿੱਲਿਆਂ ਦੇ ਵਿੱਚ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਲੱਖ ਬੰਦੇ ਦਾ ਇਕੱਠ ਸੀ।
ਜੀ ਜੀ
ਭਗਵੰਤ ਮਾਨ ਨੂੰ ਸਵਾਲ ਪੁੱਛਦੇ ਹੋ ਤਾਂ ਤੁਹਾਡੇ ਤੇ ਪਰਚੇ ਦਿੰਦੇ ਨੇ, ਸੱਚ ਨੂੰ ਮਨਾਹੀ ਕਰਦੇ ਨੇ।
ਜੀ। ਬਿਲਕੁਲ।
ਪਹਿਲਾਂ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਜੀ ਡਲੇ ਮਾਰਿਆ ਕਰੋ।
ਜੀ।
ਹਲੇ ਤਾਂ ਡਲੇ ਤਾਂ ਮਾਰੇ ਹੀ ਨਹੀਂ, ਹਲੇ ਤਾਂ ਸੱਚ ਬੋਲਿਆ। ਉਹ ਜਿੱਦੇ ਡਲੇ ਮਾਰਨ ਲੱਗ ਗਏ ਉੱਤੇ ਕੀ ਕਰੇਗਾ? ਉੱਤੇ ਤੂੰ ਸਾਡੇ ਗੋਲੀ ਮਰਵਾ ਦੇਗਾ। ਤੇ ਮਗਰ ਲੱਖ ਬੰਦਾ ਇਕੱਠਾ ਹੋ ਜੂ ਜਿਹੜਾ ਦਸ ਹਜ਼ਾਰ ਲਊ, ਇੱਥੇ ਕਰੋੜ ਵਾਲੇ ਮਗਰ ਨਹੀਂ ਹੁੰਦਾ।
ਹੂੰ ਜੀ।
ਇੰਨਾ ਇਕੱਠ ਕਿਸੇ ਰੈਲੀ 'ਚ ਦੇਖਿਆ ਤੁਸੀਂ ਜਿੰਨਾ ਅੱਜ ਰਿਕਾਰਡ ਤੋੜ ਸੀ?
ਹੂੰ
ਧਨੌਲੇ ਤੋਂ ਲੈ ਕੇ ਇੱਧਰ ਭੀਖੀ ਤੱਕ ਜਾਮ ਲੱਗਿਆ ਪਿਆ ਸੀ, ਕਾਲੇ ਕੇ ਪਿੰਡ ਉੱਥੋਂ ਤੱਕ ਗੱਡੀਆਂ ਖੜੀਆਂ। ਦੇਖਦੇ ਹੋ ਤੁਸੀਂ ਸਾਡੀ ਨੌਜਵਾਨੀ ਕੰਨੀ ਨੂੰ, ਪਹਿਲਾਂ ਵਾਲੀ ਸਾਡੀ ਜਵਾਨੀ ਬਾਨਵੇਂ ਤਰਾਨਵੇਂ ਖਾ ਗਿਆ।
ਜੀ ਜੀ
ਅੰਮ੍ਰਿਤਸਰ ਕੋਲੇ ਪਿੰਡ ਨੇ, ਬਹੁਤੇ ਪਿੰਡਾਂ ਚੋਂ ਜੰਨ ਨਹੀਂ ਚੜੀ ਵੀਰੇ। ਹੁਣ ਸਾਡੇ ਆ ਨਸ਼ਾ ਖਾ ਗਿਆ। ਦਸ ਪੰਦਰਾਂ ਮੁੰਡੇ ਤਾਂ ਸਾਡੇ ਪਿੰਡ ਚੋਂ ਮਰ ਗਏ, ਉਹ ਵੀ ਭਾਨਾ ਸਿੱਧੂ। ਕਿੰਨੇ ਘਰਾਂ ਨੂੰ ਘਰ ਪਾ ਕੇ ਦੇਤੇ। ਚਲੋ ਗਰੀਬ ਨੇ ਵਿਚਾਰੇ ਹਨਾ ਪਾਤਾ, ਕੋਈ ਗੱਲ ਨਹੀਂ, ਇਹ ਤੇ ਦਾਤੇ ਨੇ ਮੰਨ ਲਾ ਮਿਹਰ ਕਰੀ ਆ।
ਹੂੰ ਜੀ
ਚੈਨਲ ਚੱਲਦਾ, ਚੈਨਲ ਤੋਂ ਕਮਾਈ ਕਰਦਾ, ਦੋ ਨੰਬਰ ਦੀ ਤਾਂ ਨਹੀਂ ਕਰਦਾ।
ਜੀ। ਇਹ ਤਾਂ ਹਾਂਜੀ ਹਾਂ, ਨਹੀਂ ਮਿਲੀ।
ਦੱਸੋ ਜੀ, ਬੋਲ ਕੇ ਦੱਸੋ ਵੀਰੇ, ਤੁਹਾਡੇ ਚੈਨਲ ਰਾਹੀਂ ਇਹ ਸਰਕਾਰਾਂ ਝੂਠੀਆਂ ਨੇ।
ਬਿਲਕੁਲ ਬਾਈ ਜੀ, ਤੁਸੀਂ ਤੁਸੀਂ ਸਰਕਾਰ ਨਾਲ ਸਵਾਲ ਕਰੋ ਨਾ।
ਤੁਸੀਂ ਸਰਕਾਰ ਕੰਨੀ ਹੋ ਅੱਜ, ਤੁਸੀਂ ਸਰਕਾਰ ਕੰਨੀ ਹੋ ਅੱਜ,
ਨਹੀਂ ਨਹੀਂ, ਬਿਲਕੁਲ। ਹਾਂਜੀ ਹਾਂ।
ਠੀਕ ਹੈ ਨਾ? ਵੀ ਸਰਕਾਰ ਇੱਥੇ ਝੂਠੀ ਆ ਜੀ।
ਹੂੰ
ਵੀ ਕਿੰਨੇ ਵਾਅਦੇ ਕਰੇ ਸੀ ਸਾਡੇ ਨਾਲ, ਇੱਕ ਵਾਅਦਾ ਸਿਰੇ ਚੜਿਆ। ਪਹਿਲਾਂ ਖਸਖਸ ਦਾ ਪਰਚਾ ਕਰਾਇਆ, ਖਸਖਸ ਖਾਣੀ ਮਾੜੀ ਗੱਲ ਆ?
ਜੀ
ਅੱਜ ਸਾਡੇ ਜਵਾਕ ਚਿੱਟੇ ਤੇ ਗਿੱਝੇ ਬੈਠੇ ਨੇ ਜੀ।
ਜੀ।
ਚਿੱਟਾ ਜ਼ਿਆਦਾ ਵਧੀਆ ਕਿ ਫੀਮ ਵਧੀਆ ਜਾਂ ਭੁੱਕੀ ਵਧੀਆ ਖਾਣੀ? ਹਾਂ ਵੀਰੇ ਕਰਤੀ ਉਹਨੇ, ਇੱਕ ਭੁੱਕੀ ਕਰਤੀ, ਇੱਕ ਫੀਮ ਖਤਮ ਕਰਤੀ।
ਹੂੰ
ਉਹ ਨਸ਼ਾ ਸੀ। ਚਿੱਟਾ ਕਿਹੜਾ ਨਸ਼ਾ? ਚਿੱਟਾ ਤਾਂ ਨਸ਼ਾ ਹੀ ਨਹੀਂ। ਚਿੱਟਾ ਤਾਂ ਲੋਕਾਂ ਨੂੰ ਦੇਤਾ ਵੀ ਵੀਰੇ ਲੈ ਲਓ, ਜਿੱਥੋਂ ਮਰਜ਼ੀ ਲੈ ਲਾ, ਲਿਆ ਸੌ ਲੈ ਜਾ, ਪੰਜਾਹ ਲੈ ਜਾ, ਤੀਹ ਲੈ ਜਾ, ਵੀਹ ਦਾ ਲੈ ਲਾ ਵੀਰੇ।
ਬਈ ਪੜ੍ਹੇ ਲਿਖੇ ਨਾ ਅਨਪੜ੍ਹ ਹੋਏ ਖੜੇ ਆ। ਹਿਸਟਰੀ ਉਹ ਲੈਣਾ ਜਿਹੜਾ ਆਪਾਂ ਕਹਿ ਦਈਏ ਸਪੋਰਟਸ ਦੇ ਵਿੱਚ। ਸਾਨੂੰ ਪਤਾ ਜਦੋਂ ਹੁਣ ਸਾਡਾ ਟੈਸਟ ਹੋਇਆ, ਉਹਦੇ ਚ ਸਵਾਲ ਕਿਹੜੇ ਕਿਹੜੇ ਪਾਏ ਗਏ ਨੇ, ਅਕੇ ਪਤਾ ਨਹੀਂ ਕਿਹੜੇ ਰਾਜੇ ਦੀ ਕਿਹੜੀ ਪਤਨੀ ਦੇ ਕਿੰਨੇ ਜਵਾਕ ਸੀ, ਕੀ ਕੀ ਨਾਂ ਸੀ। ਉਹ ਤੁਸੀਂ ਐਂ ਦੱਸੋ ਵੀ ਉਹ ਚੀਜ਼ਾਂ ਹੁਣ ਕਰਨ ਵਾਲੀਆਂ ਹੈਗੀਆਂ ਨੇ ਆਪਾਂ ਹੁਣ।
ਬੇਅੰਤ ਨੇ ਬਾਨਵੇਂ ਤਰਾਨਵੇਂ ਚ ਇੱਕ ਵੀ ਸਾਡਾ ਜਿਹਦੇ ਕੋਲੇ ਮੰਨ ਲਾ ਪਰਨਾ ਬੰਨੇ ਸਭ ਠੋਕ ਤੇ। ਅਸੀਂ ਮੂਰਖ ਐਡੇ ਆ ਪੰਜਾਬੀ ਜਿਹੜੀ ਕੌਮ, ਅਸੀਂ ਛੇਤੀ ਅਗਲੇ ਦੇ ਹੋ ਜਾਣੇ। ਉਹਦੇ ਪੋਤੇ ਨੂੰ ਐਮਪੀ ਬਣਾਈ ਬੈਠੇ ਆ, ਉਹ ਦੇਖ ਲੈ ਕਿਵੇਂ ਬੋਲਦਾ।
ਤੇ ਜਿਹੜਾ ਡਰ ਹੁਣ ਭਗਵੰਤ ਮਾਨ ਸਾਹਿਬ ਦਾ ਹੋਣਾ ਚਾਹੀਦਾ ਸੀ, ਉਹ ਹੁਣ ਸਾਡੇ ਵਰਗੇ ਆਮ ਨੌਜਵਾਨਾਂ ਦਾ ਹੈ ਵੀ ਭਾਨੇ ਵਰਗੇ ਨਾ ਜਾਣ।
ਹੂੰ
ਠੀਕ ਹੈ, ਹੁਣ ਨਸ਼ੇ ਵਾਲਿਆਂ ਨੂੰ ਡਰ ਹੈ ਝੋਟੇ ਵਰਗਿਆਂ ਦਾ ਵੀ ਭੈਣਾ ਜਲੂਸ ਕੱਢੂ, ਉਹ ਵੀ ਨੈੱਟ ਤੇ।
ਜੀ ਜੀ।
ਅਸੀਂ ਆਖਿਆ ਜੀ ਅਸੀਂ ਪੈਸੇ ਤਾਂ ਭਰੇ ਨਹੀਂ। ਉਹ ਕਹਿੰਦੇ ਵੀਰੇ ਤੁਹਾਡਾ ਸਾਰਾ ਪੈਸਾ ਭਰਿਆ ਗਿਆ। ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਪੈਸੇ ਕੌਣ ਭਰਿਆ ਆ। ਜਦੋਂ ਸਾਨੂੰ ਉਹਨਾਂ ਨੇ ਐਂਡ ਤੇ ਦੱਸਿਆ ਨਾ ਵੀ ਤੁਹਾਡੀ ਦਵਾਈ ਵੀ ਆ ਗਈ, ਕਹਿੰਦੇ ਵੀਰੇ ਕੋਟ ਦੋਨੇ ਤੋਂ ਭਰ ਕੇ ਅਸੀਂ ਬਾਈ ਕੋਲੇ ਧੰਨਵਾਦ ਕਰਨ ਆਏ। ਬਾਈ ਕਹਿੰਦਾ ਕਿਉਂ ਇਲਾਜ ਹੋ ਗਿਆ, ਨਿਗਾਹ ਬਣ ਗਈ? ਮੈਂ ਕਿਹਾ ਹਾਂ ਬਾਈ। ਮੈਂ ਕਿਹਾ ਯਾਰ ਪੈਸੇ, ਕਹਿੰਦਾ ਮੈਂ ਆਪੀ ਸਾਰਾ ਹੱਲ ਕਰਤਾ ਸੀ। ਉਹ ਬੰਦੇ ਨੇ ਨਾ ਕੋਈ ਵੀਡੀਓ ਬਣਾਈ ਆ ਪੈਸਿਆਂ ਦੀ ਵੀ ਮੈਂ ਦੇ ਆਇਆ। ਸਾਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਪੈਸੇ ਕਿਵੇਂ ਭਰ ਕੇ ਆਇਆ ਬਾਈ।
ਅੱਜ ਉਨੱਤੀ ਤਰੀਕ ਨੂੰ ਕਾਲ ਦਿੱਤੀ ਜਾਂਦੀ ਆ ਕੋਟ ਦੂਨੇ ਦੇ ਵਿੱਚ bhana sidhu ਦੇ ਹੱਕ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਚਾਚਾ ਜੀ। ਤੁਸੀਂ ਇਸ ਇਕੱਠ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਵੀ ਵੀਰੇ ਬਹੁਤ ਧੰਨਵਾਦ ਹੈ ਨਾ, ਤੁਸੀਂ ਮੰਨ ਲਾ ਸਾਰੀ ਪਹਿਲਾਂ ਕਵਰੇਜ ਕੀਤੀ ਆ।
ਹਾਂਜੀ
ਇਸ ਇਕੱਠ ਨੂੰ ਹੁਣ ਦੱਸਦਾ ਮੈਂ ਵੀ ਇਹ ਇਕੱਠ ਅਸੀਂ ਸਾਡੇ ਜਵਾਕ ਇਕੱਲੇ ਭਾਨੇ ਵਾਸਤੇ ਨਹੀਂ ਕਰਿਆ ਵੀ ਅੱਜ ਇਕੱਲੇ ਭਾਨੇ ਨੂੰ ਫੜ ਕੇ ਦੇਤਾ, ਹੋਰ ਵੀ ਇਹਨਾਂ ਦੀ ਬੜਿਆਂ ਤੇ ਅੱਖ ਆ।
ਹਾਂਜੀ। ਹੂੰ ਜੀ। ਜਿਵੇਂ
ਕਿੰਨੇ ਜਿੰਨੇ ਮੰਨ ਲਾ ਸੱਚ ਬੋਲਦੇ ਨੇ, ਜਿੰਨੇ ਵੀ ਬੰਦੇ ਸੱਚ ਬੋਲਦੇ ਨੇ ਉਹਨਾਂ ਤੇ ਸਾਰਿਆਂ ਤੇ ਅੱਖ ਆ ਇਹਨਾਂ ਦੀ, ਵੀ ਕੋਈ ਇੱਥੇ ਬੰਦਾ ਨਾ ਤਾਂ ਸਿੱਖੀ ਦੀ ਗੱਲ ਕਰੇ, ਨਾ ਕੋਈ ਸੱਚ ਬੱਲੇ ਸੱਚ ਬੋਲੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਿੰਨੇ ਕਰਪਟ ਬੰਦੇ ਨੇ ਉਹ ਮੌਜਾਂ ਕਰਦੇ ਨੇ, ਜਿੰਨੇ ਮੰਨ ਲਾ ਚੰਗੇ ਬੰਦੇ ਨੇ ਉਹਨੇ ਜੇਲ੍ਹਾਂ ਦੇ ਵਿੱਚ ਡੱਕੇ ਪਏ ਨੇ।
ਹਾਂਜੀ, ਠੀਕ ਹੈ ਜੀ।
ਜਿਹੜੇ ਕੁਝ ਚੰਗੇ ਬੰਦੇ ਸੀ ਇਹਨਾਂ ਨੇ ਮਰਵਾ ਵੀ ਦਿੱਤੇ।
ਵੀ ਪਿੱਛੇ, ਹਾਂਜੀ, ਹੂੰ ਜੀ, ਬਿਲਕੁਲ,
ਤੁਹਾਨੂੰ ਪਤਾ ਹੀ ਆ ਸਿੱਧੂ ਬਾਰੇ, ਸੰਦੀਪ ਅੰਬੀਆਂ, ਉਹਦੇ ਨਿੱਕੇ ਨਿੱਕੇ ਜਵਾਕ ਯਾਰ, ਉਹਦੇ ਘਰ ਵਾਲੀ ਕਿੰਨਾ ਤਰਸ ਆਉਂਦਾ ਹੈ ਨਾ, ਛੋਟੇ ਛੋਟੇ ਜਵਾਕਾਂ ਨੂੰ ਕਿਵੇਂ ਪਾਲ ਰਹੀ ਆ।
ਹੂੰ
ਤੇ ਸਾਡਾ ਦੀਪ ਸਿੱਧੂ, ਕਿੰਨੇ ਹੀਰੇ ਅਸੀਂ ਗਵਾ ਲਏ।
ਹੂੰ
ਅਸੀਂ ਚੁੱਪ ਕਰਕੇ ਬੈਠੇ ਸੀ ਪਹਿਲਾਂ, ਪਰ ਅੱਜ ਸਾਡੇ ਲੋਕ ਜਾਗਰੂਕ ਹੋ ਗਏ।
ਹੂੰ
ਹੁਣ ਘੱਟੋ ਘੱਟ ਸਾਡੀ ਦਾਣਾ ਮੰਡੀ ਬਾਰਾਂ ਤੇਰਾਂ ਕਿੱਲਿਆਂ ਦੇ ਵਿੱਚ ਆ, ਘੱਟੋ ਘੱਟ ਮੈਨੂੰ ਐ ਲੱਗਦਾ ਵੀ ਲੱਖ ਬੰਦੇ ਦਾ ਇਕੱਠ ਸੀਗਾ।
ਜੀ ਜੀ,
ਤੁਹਾਡੇ ਸਾਹਮਣੇ ਤੁਸੀਂ ਸਾਰਾ ਕਵਰ ਕੀਤਾ, ਸਰਕਾਰ ਨੂੰ ਚਾਨਣ ਨਹੀਂ ਹੋਊਗਾ ਵੀ ਮੈਂ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਆਹ ਚੀਜ਼ ਤੋਂ ਰੋਕ ਲੂੰ ਜੀ, ਉਹ ਚੀਜ਼ ਕਰ ਲੂੰਗਾ ਜੀ।
ਬਿਲਕੁਲ।
ਹੁਣ ਜੇ ਤੁਸੀਂ ਭਗਵੰਤ ਮਾਨ ਨੂੰ ਸਵਾਲ ਪੁੱਛਦੇ ਹੋ ਤਾਂ ਤੁਹਾਡੇ ਤੇ ਪਰਚੇ ਦਿੰਦੇ ਨੇ, ਸੱਚ ਨੂੰ ਮਨਾਹੀ ਕਰਦੇ ਨੇ।
ਜੀ, ਬਿਲਕੁਲ, ਹੂੰ
ਪਹਿਲਾਂ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਜੀ ਡਲੇ ਮਾਰਿਆ ਕਰੋ, ਹਲੇ ਤਾਂ ਡਲੇ ਤਾਂ ਮਾਰੇ ਹੀ ਨਹੀਂ, ਹਲੇ ਤਾਂ ਸੱਚ ਬੋਲਿਆ।
ਜੀ, ਹੂੰ
ਉਹ ਜਿੱਦੇ ਡਲੇ ਮਾਰਨ ਲੱਗ ਗਏ ਉੱਦੇ ਕੀ ਕਰੇਗਾ? ਉਹਦੇ ਤੂੰ ਸਾਡੇ ਗੋਲੀ ਮਰਵਾ ਦੇਗਾ ਜਵਾਕਾਂ ਦੇ,
ਹੂੰ ਹਾਂਜੀ, ਹਾਂ, ਹਾਂਜੀ, ਬਿਲਕੁਲ
ਮਰਵਾਊਗਾ ਕਿ ਨਹੀਂ? ਕੁਛ ਵੀ ਕਰ ਸਕਦੀ ਹੈ ਸਰਕਾਰ। ਅੱਜ ਹੁਣ ਭਾਨਾ ਉਹਨਾਂ ਦੀ ਕਸਟਡੀ ਦੇ ਵਿੱਚ ਆ, ਉਹੀ ਜ਼ਿੰਮੇਵਾਰ ਆ, ਸਰਕਾਰ ਜ਼ਿੰਮੇਵਾਰ ਹੈ ਕਿ ਨਹੀਂ ਹੈਗੀ?
ਜੀ, ਹੂੰ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਤੁਸੀਂ ਦੱਸੋ ਵੀਰੇ ਬੋਲ ਕੇ, ਜਵਾਬ ਦਾ ਜਵਾਬ ਦੇ, ਸਵਾਲ ਫੇਰ ਆਊ।
ਅਸੀਂ ਮੰਨਦੇ ਹਾਂ ਜੋ ਵੀ ਪ੍ਰਸ਼ਾਸਨ ਕਰ ਰਿਹਾ, ਸਰਕਾਰ ਕਰ ਰਿਹਾ, ਪਰ ਇੱਕ ਕਿਤੇ ਨਾ ਕਿਤੇ ਸਰਕਾਰ ਵੱਲੋਂ ਉਹਨਾਂ ਉੱਤੇ ਪਰਚੇ ਦਿੱਤੇ ਜਾਂਦੇ ਨੇ, ਫਿਰੌਤੀ ਦੇ ਪਰਚੇ, ਦਸ ਹਜ਼ਾਰ ਦੀ ਫਿਰੌਤੀ ਦਾ, ਚੈਨੀ ਚੋਰੀ ਦਾ ਪਰਚਾ ਦਿੱਤਾ ਜਾਂਦਾ। ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੁਸੀਂ ਇੱਕ ਗੱਲ ਦੱਸੋ ਜੀ, ਦਸ ਹਜ਼ਾਰ ਦੀ ਫਿਰੌਤੀ ਲੈ ਸਕਦਾ ਉਹ ਬੰਦੇ ਮਗਰ ਲੱਖ ਬੰਦਾ ਇਕੱਠਾ ਹੋ ਜੂ ਜਿਹੜਾ ਦਸ ਹਜ਼ਾਰ ਲਊ?
ਹਾਂਜੀ, ਹੂੰ
ਇੱਥੇ ਕਰੋੜ ਵਾਲੇ ਮਗਰ ਨਹੀਂ ਹੁੰਦਾ।
ਜੀ,
ਇੰਨਾ ਇਕੱਠ ਕਿਸੇ ਰੈਲੀ 'ਚ ਦੇਖਿਆ ਤੁਸੀਂ?
ਨਹੀਂ ਦੇਖਿਆ।
ਜਿੰਨਾ ਅੱਜ ਰਿਕਾਰਡ ਤੋੜ ਸੀ, ਧਨੌਲੇ ਤੋਂ ਲੈ ਕੇ ਇੱਧਰ ਭੀਖੀ ਤੱਕ ਜਾਮ ਲੱਗਿਆ ਪਿਆ ਸੀ, ਕਾਲੇ ਕੇ ਪਿੰਡ ਉੱਥੋਂ ਤੱਕ ਗੱਡੀਆਂ ਖੜੀਆਂ ਸੀ ਛੇ ਕਿਲੋਮੀਟਰ ਤੱਕ।
ਹੂੰ ਠੀਕ ਹੈ ਜੀ, ਹਾਂਜੀ, ਹੂੰ
ਕਹਿ ਦੇਣੇ ਦੀ ਗੱਲ ਨਹੀਂ ਹੈ ਨਾ, ਬੱਸਾਂ ਵਾਲੇ ਵੀ ਮੰਨ ਲਾ ਕਿੱਧਰ ਹੈਰਾਨ ਹੋਈ ਗਏ ਨੇ।
ਹੂੰ
ਪਰ ਮੰਨ ਲਾ ਅਸੀਂ ਵੀ ਕੀ ਕਰੀਏ, ਅਸੀਂ ਵੀ ਮਜਬੂਰ ਆ, ਜੋ ਸਾਡਾ ਜਵਾਕ ਅੰਦਰ ਬੈਠਾ ਝੂਠੇ ਪਰਚੇ 'ਚ, ਚੈਨੀ ਚੋਰ ਲੱਗਦਾ ਤੈਨੂੰ ਉਹ?
ਹੂੰ ਨਹੀਂ ਬਾਈ, ਲੱਗਦਾ ਤਾਂ ਹੈ ਹੀ ਨਹੀਂ, ਹਨਾ। ਤੇ ਇੱਕ ਇਹ ਵੀ ਆ, ਉਹਨਾਂ ਨੇ ਆਪਣਾ ਚੰਗੇ ਕੰਮ ਕਰਦੇ ਨੇ, ਲੋਕਾਂ ਨੂੰ ਵੀਡੀਓਜ਼ ਬਣਾਉਂਦੇ ਆ, ਨਸੀਹਤ ਦਿੰਦੇ ਆ ਕੋਈ ਨਾ ਕੋਈ ਵੀਡੀਓ ਦੇ ਮਾਧਿਅਮ ਰਾਹੀਂ। ਜਿਵੇਂ ਹੁਣ ਏਜੰਟਾਂ ਤੋਂ ਪੈਸੇ ਵਾਪਸ ਕਰਾ ਰਹੇ ਨੇ, ਜੇ ਪ੍ਰਸ਼ਾਸਨ ਤੋਂ ਨਹੀਂ ਹੋਏ ਤਾਂ ਹੀ ਉਹਨਾਂ ਨੂੰ ਕਦਮ ਚੱਕਣਾ ਪਿਆ।
ਇਹ ਜਿਹੜਾ ਕੰਮ ਸੀਗਾ ਅੱਜ ਭਾਨਾ ਸਿੱਧੂ ਕਰਦਾ ਜੀ, ਉਹ ਹੱਕ ਕਿਹਦਾ ਸੀਗਾ?
ਹੂੰ ਜੀ, ਹਾਂਜੀ ਹਾਂ।
ਹਾਂਜੀ ਨਹੀਂ ਵੀਰੇ, ਤੂੰ ਐਂ ਕਹਿ ਵੀ ਭਗਵੰਤ ਮਾਨ ਦਾ ਸੀ।
ਸਰਕਾਰ ਸਰਕਾਰ ਦਾ ਸੀਗਾ ਜੀ, ਸਰਕਾਰ ਦਾ ਸੀਗਾ। ਚਲੋ ਹਾਂਜੀ ਹਾਂਜੀ ਜੀ।
ਸਰਕਾਰ ਦੇ ਘੱਟੋ ਘੱਟ ਬਾਨਵੇਂ ਬਾਨਵੇਂ ਐਮਐਲਏ ਨੇ, ਕਿੰਨੇ ਮੰਤਰੀ ਨੇ ਉਹਦੇ ਵਿੱਚ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਨਾ ਫਰਜ਼।
ਹੂੰ
ਸਰਕਾਰ ਬਣਦੀ ਕਿਹਦੇ ਵਾਸਤੇ ਆ? ਤੁਹਾਡੀ ਰਾਖੀ ਵਾਸਤੇ, ਨਾ ਕਿ ਤੁਹਾਨੂੰ ਮੰਨ ਲਓ ਨੰਗਾ ਕਰਾ ਕੇ ਯਾਰ ਉੱਤੇ ਠੰਡਾ ਪਾਣੀ ਪਾ ਕੇ ਤੁਹਾਨੂੰ ਬਰਫ਼ ਤੇ ਬਿਠਾ ਕੇ ਕੁੱਟਿਆ ਜਾਵੇ।
ਹਾਂਜੀ
ਇਹਦੇ ਵਾਸਤੇ ਤਾਂ ਨਹੀਂ ਸਰਕਾਰ ਬਣਦੀ।
ਬਿਲਕੁਲ ਜੀ।
ਸਰਕਾਰ ਕੋਈ ਅਤਿਆਚਾਰ ਵਾਸਤੇ ਤਾਂ ਨਹੀਂ ਬਣਦੀ। ਸਰਕਾਰ ਤਾਂ ਕਹਿੰਦੀ ਹੈ ਮੈਂ ਮੰਨ ਲਾ ਵੀ ਗਰੀਬਾਂ ਦੀ ਵੀ ਰਾਖੀ ਕਰਨੀ ਹੈ, ਮੈਂ ਕਿਸਾਨਾਂ ਦੀ ਵੀ। ਇਹਨੇ ਤਾਂ ਸਾਡੇ ਆ ਸੂਏ 'ਚ ਪਾਣੀ ਨਹੀਂ ਛੱਡਿਆ, ਹੋਰ ਤੁਹਾਨੂੰ ਕੀ ਦੇ ਦੂਗਾ? ਆ ਹੁਣ ਛੱਡਿਆ, ਉਹ ਕਣਕਾਂ ਨੂੰ ਦੂਜਾ ਦੂਜਾ ਪਾਣੀ ਲਾ ਲਿਆ, ਪਾਣੀ ਹੁਣ ਆਇਆ ਕੱਸੀ 'ਚ। ਹੁਣ ਪਾਣੀ ਕਿੱਧਰ ਵਗ ਗਿਆ? ਹਰਿਆਣੇ ਨੂੰ ਗਿਆ ਨਹੀਂ? ਦੱਸ ਦੇ ਤੂੰ।
ਬਿਲਕੁਲ ਜੀ, ਜਾ ਰਿਹਾ ਉਹ ਤਾਂ ਮ- ਹਨਾ ਮੁੱਦਾ ਹੋਰ ਹੋ ਗਿਆ। ਆਪਾਂ bhana sidhu ਦੇ ਹੱਕ 'ਚ ਜਿਵੇਂ ਖੜੇ ਆ ਉਰੇ ਹਨਾ।
ਮੁੱਦਾ ਹੋਰ ਨਹੀਂ ਹੋਇਆ ਵੀਰੇ, ਇਹ ਸਾਡੇ ਡਾਕੇ ਮਾਰਦੇ ਨੇ।
ਹਾਂਜੀ ਜੀ
ਇਹਨਾਂ ਨੇ ਜਿਹੜੀ ਉਹ ਭਾਖੜਾ ਨਹਿਰ ਹੈ ਉਹ ਤੇ ਚਾਰ ਚਾਰ ਰਦੇ ਲਵਾਤੇ, ਥੱਲੇ ਕਹਿੰਦੇ ਦੀਂਦਾ ਨਹੀਂ, ਕੀ ਮਿਸ ਪੂਜਾ ਦੇਖਣੀ ਇਹਨਾਂ ਨੇ?
ਜੀ ਬਿਲਕੁਲ।
ਪਾਣੀ ਤਾਂ ਦੇਣਾ ਇਹਨਾਂ ਨੇ ਉਲਟ ਸਾਈਜ਼ ਨਾਲ ਆ ਨਾ।
ਹੂੰ
ਅਸੀਂ ਜੇ ਅੱਜ ਮੰਨ ਲਾ ਪਾਣੀ ਦੀ ਵੀ ਗੱਲ ਕਰਦੇ ਹਾਂ, ਅਸੀਂ ਮੰਨ ਲਾ ਸਾਡਾ ਉਹ ਤਾਂ ਜਵਾਕ ਹੈ, ਉਹ ਤਾਂ ਊਂ ਇਹਨਾਂ ਨੂੰ ਜਾਗਰੂਕ ਕਰਦੇ ਹਾਂ ਵੀ ਤੁਸੀਂ ਭਾਖੜਾ ਦੇ ਵਿੱਚ ਕੀ ਦੇਖਣਾ, ਦੇਖਦੇ ਹੋ ਤੁਸੀਂ ਸਾਡੀ ਨੌਜਵਾਨੀ ਕੰਨੀ ਨੂੰ ਨਹੀਂ।
ਜੀ ਹੂੰ ਸਹੀ ਗੱਲ ਹੈ। ਹੂੰ
ਪਹਿਲਾਂ ਵਾਲੀ ਸਾਡੀ ਜਵਾਨੀ ਬਾਨਵੇਂ ਤਰਾਨਵੇਂ ਖਾ ਗਿਆ।
ਜੀ।
ਅੰਮ੍ਰਿਤਸਰ ਕੋਲੇ ਪਿੰਡ ਨੇ, ਬਹੁਤੇ ਪਿੰਡਾਂ ਚੋਂ ਜੰਨ ਨਹੀਂ ਚੜੀ ਵੀਰੇ। ਹੁਣ ਸਾਡੇ ਆ ਨਸ਼ਾ ਖਾ ਗਿਆ, ਦਸ ਪੰਦਰਾਂ ਮੁੰਡੇ ਤਾਂ ਸਾਡੇ ਪਿੰਡ ਚੋਂ ਮਰ ਗਏ। ਬਹੁਤਿਆਂ ਦੇ ਅਸੀਂ ਇਲਾਜ ਕਰਾਈ ਜਾਂਦੇ ਹਾਂ। ਅੱਜ ਵੀ ਸਾਡੇ ਕੋਲੇ ਛਿਆਹਠ ਸਤਾਹਠ ਮਰੀਜ਼ ਨੇ ਜਿਨ੍ਹਾਂ ਦਾ ਫ੍ਰੀ ਇਲਾਜ ਕਰਾਉਂਦਾ, ਉਹ ਵੀ bhana sidhu। ਕਿੰਨੇ ਘਰਾਂ ਨੂੰ ਘਰ ਪਾ ਕੇ ਦੇਤੇ।
ਜੀ
ਚਲੋ ਗਰੀਬ ਨੇ ਵਿਚਾਰੇ ਹਨਾ ਪਾਤਾ, ਕੋਈ ਗੱਲ ਨਹੀਂ, ਇਹ ਤੇ ਦਾਤੇ ਨੇ ਮੰਨ ਲਾ ਮਿਹਰ ਕਰੀ ਆ।
ਹੂੰ ਹੂੰ
ਚੈਨਲ ਚੱਲਦਾ, ਚੈਨਲ ਤੋਂ ਕਮਾਈ ਕਰਦਾ, ਦੋ ਨੰਬਰ ਦੀ ਤਾਂ ਨਹੀਂ ਕਰਦਾ।
ਜੀ ਜੀ। ਨਹੀਂ ਨਹੀਂ।
ਇਹ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਬਰੇਤੀ ਵਾਲੇ ਪੈਸੇ ਜੀ ਫਲਾਨੇ ਇਲਾਜ ਤੇ ਲਾਵਾਂ, ਕਿਹੜੇ ਹਸਪੀਟਲ ਤੋਂ ਦਵਾਈ ਮਿਲੀ ਆ ਤੁਹਾਨੂੰ?
ਹੂੰ ਹੂੰ
ਫ੍ਰੀ ਮਿਲਦੀ ਆ?
ਨਹੀਂ ਹਲੇ ਤਾਂ।
ਦੱਸੋ ਜੀ, ਬੋਲ ਕੇ ਦੱਸੋ ਵੀਰੇ ਤੁਹਾਡੇ ਚੈਨਲ ਰਾਹੀਂ ਵੀ ਇਹ ਸਰਕਾਰਾਂ ਝੂਠੀਆਂ ਨਿਕਲੀਆਂ।
ਹਾਂ ਜੀ ਹਾਂ, ਨਹੀਂ ਮਿਲੀ ਹਲੇ ਤਾਂ। ਬਿਲਕੁਲ ਬਾਈ ਜੀ, ਤੁਸੀਂ ਤੁਸੀਂ ਸਰਕਾਰ ਨਾਲ ਸਵਾਲ ਕਰੋ ਨਾ।
ਤੁਸੀਂ ਸਰਕਾਰ ਕੰਨੀ ਹੋ ਅੱਜ ਜਵਾਬ ਤਾਂ ਦੇ ਸਕਦੇ ਹੋ ਤੁਸੀਂ ਵੀ ਹਾਂ ਜੀ ਸਰਕਾਰ ਝੂਠੀ ਆ,
ਨਹੀਂ ਮੈਂ ਮੈਂ ਸਰ ਜੀ ਬਿਲਕੁਲ। ਹਾਂਜੀ ਹਾਂ।
ਠੀਕ ਹੈ ਨਾ, ਵੀ ਸਰਕਾਰ ਇੱਥੇ ਝੂਠੀ ਆ ਜੀ।
ਹੂੰ
ਵੀ ਕਿੰਨੇ ਵਾਅਦੇ ਕਰੇ ਸੀ ਸਾਡੇ ਨਾਲ, ਇੱਕ ਵਾਅਦਾ ਸਿਰੇ ਚੜਿਆ?
ਵਾਅਦੇ ਦੱਸੋ ਜਿਵੇਂ।
ਵਾਅਦੇ ਨਹੀਂ ਦੱਸਣੇ ਅਸੀਂ ਤਾਂ, ਸਾਡੇ ਜਵਾਕ ਦੀ ਗੱਲ ਕਰਨੀ ਹੈ ਵੀ ਸਾਡਾ ਜਵਾਕ ਸਾਡੇ ਪੂਰੇ ਬਰਨਾਲੇ ਜ਼ਿਲ੍ਹੇ 'ਚ, ਠੀਕ ਹੈ ਜੀ, ਇੱਕ ਹਲਕੇ 'ਚ ਸਤਵੰਜਾ ਪਿੰਡ ਨੇ, ਬਰਨਾਲੇ ਜ਼ਿਲ੍ਹੇ 'ਚ ਸਤਵੰਜਾ ਸਤਵੰਜਾ ਅਠਵੰਜਾ ਪਿੰਡ ਨੇ ਇੱਕ ਹਲਕੇ 'ਚ, ਕਿੰਨਾ ਹੋ ਗਿਆ?
ਹੂੰ ਜੀ। ਹੂੰ ਹੂੰ
ਇੱਕ ਸੌ ਸੱਠ ਪਿੰਡ ਹੋ ਗਏ।
ਜੀ।
ਇੱਕ ਸੌ ਸੱਠ ਪਿੰਡਾਂ ਦੇ ਵਿੱਚੋਂ ਕੱਲਾ bhana sidhu ਬੋਲਦਾ।
ਹੂੰ ਜੀ ਬਿਲਕੁਲ।
ਬਰਨਾਲੇ ਜ਼ਿਲ੍ਹੇ ਦਾ ਮਾਣ ਵਾਲੀ ਗੱਲ ਆ ਨਾ।
ਹੂੰ ਬਿਲਕੁਲ ਬਿਲਕੁਲ, ਮਾਣ ਵਾਲੀ ਗੱਲ ਆ
ਖਸ ਖਸ ਦਾ ਪਹਿਲਾਂ ਖਸ ਖਸ ਦਾ ਪਰਚਾ ਕਰਾਇਆ, ਖਸ ਖਸ ਖਾਣੀ ਮਾੜੀ ਗੱਲ ਆ?
ਜੀ।
ਅੱਜ ਸਾਡੇ ਜਵਾਕ ਚਿੱਟੇ ਤੇ ਗਿੱਝੇ ਬੈਠੇ ਨੇ ਜੀ।
ਜੀ।
ਚਿੱਟਾ ਜ਼ਿਆਦਾ ਵਧੀਆ ਕਿ ਫੀਮ ਵਧੀਆ ਜਾਂ ਭੁੱਕੀ ਵਧੀਆ ਖਾਣੀ?
ਹੂੰ
ਭੁੱਕੀ ਖਾ ਕੇ ਬੰਦਾ ਕੰਮ ਤਾਂ ਕਰੂਗਾ। ਪੁਰਾਣੇ ਬੁੜੇ ਕਿਉਂ ਕੰਮ ਕਰਦੇ ਸੀ? ਨਾ ਕਿਸੇ ਨੂੰ ਅਟੈਕ ਆਉਂਦਾ ਸੀ। ਹੁਣ ਨਿੱਕੇ ਨਿੱਕੇ ਜਵਾਕਾਂ ਦੀ ਡੈਥ ਹੋ ਜਾਂਦੀ ਅਟੈਕ ਨਾਲ।
ਬਿਲਕੁਲ। ਹਾਂ
ਆ ਸਾਡੇ ਇੱਕ ਬਾਰਾਂ ਤੇਰਾਂ ਸਾਲ ਦੀ ਕੁੜੀ ਮਰ ਗਈ ਵਿਚਾਰੀ। ਜੇ ਭੋਰਾ ਕਦੇ ਖਾਧੀ ਹੋਵੇ ਤਾਂ ਮੰਨ ਲਾ ਇਹੋ ਜਿਹਾ ਕੰਮ ਤਾਂ ਨਹੀਂ ਹੋਊਗਾ।
ਹੂੰ ਨਹੀਂ ਹੋਊਗਾ।
ਭਗਵੰਤ ਮਾਨ ਕਹਿੰਦਾ ਸੀ ਹਫ਼ਤੇ 'ਚ ਨਸ਼ਾ ਖਤਮ ਕਰਾਂਗੇ ਅਸੀਂ, ਫਿਰ ਉਹ ਸਰਕਾਰ ਆਉਣ ਤੋਂ ਬਾਅਦ ਵਾਅਦੇ।
ਹਾਂ ਵੀਰੇ ਕਰਤੀ ਉਹਨੇ, ਇੱਕ ਭੁੱਕੀ ਕਰਤੀ, ਇੱਕ ਫੀਮ ਖਤਮ ਕਰਤੀ।
ਹੂੰ
ਉਹ ਨਸ਼ਾ ਸੀ। ਚਿੱਟਾ ਕਿਹੜਾ ਨਸ਼ਾ? ਚਿੱਟਾ ਤਾਂ ਨਸ਼ਾ ਹੀ ਨਹੀਂ। ਚਿੱਟਾ ਤਾਂ ਲੋਕਾਂ ਨੂੰ ਦੇਤਾ ਵੀ ਵੀਰੇ ਲੈ ਲਓ, ਜਿੱਥੋਂ ਮਰਜ਼ੀ ਲੈ ਲਾ, ਲਿਆ ਸੌ ਲੈ ਜਾ, ਪੰਜਾਹ ਲੈ ਜਾ, ਤੀਹ ਲੈ ਜਾ, ਵੀਹ ਦਾ ਲੈ ਲਾ।
ਉਹ ਤਾਂ ਨੌਕਰੀਆਂ ਦੇ ਰਿਹਾ ਹੁਣ ਮੈਂ ਲੋਕ ਸਰ ਲੋਕ ਨੌਜਵਾਨਾਂ ਨੂੰ ਨੌਕਰੀਆਂ ਕੱਢ ਰਹੇ ਹਰੇਕ ਮਹੀਨੇ, ਫਿਰ ਨਸ਼ਾ ਦੂਰ ਹੋਣਗੇ, ਮੁੰਡੇ ਜਿਹੜੇ ਨੌ- ਨੌ- ਨਸ਼ੇ ਤੇ ਲੱਗੇ ਹੋਏ ਨੇ।
ਵੀਰੇ
ਬਈ ਪੜ੍ਹੇ ਲਿਖੇ ਨਾ ਅਨਪੜ੍ਹ ਹੋਏ ਖੜੇ ਆ।
ਹੂੰ
ਮੇਰੇ ਨਾਲ ਅਸੀਂ ਸਪੋਰਟਸ ਦੇ ਵਿੱਚ ਐਮਪੀਐਡ ਕਰੀ ਹੋਈ ਆ ਮੇਰੀ, ਆਲ ਇੰਡੀਆ ਮੈਂ ਖੇਡਿਆ ਹੋਇਆਗਾ।
ਹੂੰ
ਤੇ ਤੁਸੀਂ ਐਂ ਲਾ ਲਓ ਵੀ ਮੇਰੇ ਨਾਲ ਦੇ ਹੋਰ ਹਜ਼ਾਰਾਂ ਨੌਜਵਾਨ ਨੇਗੇ ਜਿਹੜੇ ਪੜ੍ਹੇ ਲਿਖੇ ਹੀ ਤੁਰੇ ਫਿਰਦੇ ਆ, ਠੀਕ ਆ।
ਹੂੰ
ਤੇ ਕਿਸੇ ਦਾ ਕੋਈ ਟੈਸਟ ਨਹੀਂ ਉਹ ਲੈਣਾ ਜਿਹੜਾ ਆਪਾਂ ਕਹਿ ਦਈਏ ਸਪੋਰਟਸ ਦੇ ਵਿੱਚ। ਸਾਨੂੰ ਪਤਾ ਜਦੋਂ ਹੁਣ ਸਾਡਾ ਟੈਸਟ ਹੋਇਆ ਉਹਦੇ ਚ ਸਵਾਲ ਕਿਹੜੇ ਕਿਹੜੇ ਪਾਏ ਗਏ ਨੇ, ਅਕੇ ਪਤਾ ਨਹੀਂ ਕਿਹੜੇ ਰਾਜੇ ਦੀ ਕਿਹੜੀ ਪਤਨੀ ਦੇ ਕਿੰਨੇ ਜਵਾਕ ਸੀਗੇ, ਕੀ ਕੀ ਨਾਂ ਸੀ।
ਹੂੰ
ਉਹ ਤੁਸੀਂ ਐਂ ਦੱਸੋ ਵੀ ਉਹ ਚੀਜ਼ਾਂ ਹੁਣ ਕਰਨ ਵਾਲੀਆਂ ਹੈਗੀਆਂ ਨੇ। ਆਪਾਂ ਆਉਣ ਵਾਲੀ ਚੀਜ਼ ਦੇਖੋ ਨਾ ਵੀ ਆਪਣਾ ਫਰੰਟ ਅੱਗੇ ਵਾਲਾ ਕੀ ਹੋਣਾ ਚਾਹੀਦਾ, ਜਿਹੜਾ ਆਪਣਾ ਯੂਥ ਆ ਪੜ੍ਹਿਆ ਲਿਖਿਆ ਵੀ ਉਹ ਕਿਹੜੀ ਉਹਨੂੰ ਸੋਚ ਕੀ ਆ ਉਹਦੀ।
ਸਹੀ ਗੱਲ ਆ ਜੀ। ਹੂੰ
ਤੇ ਆਉਣ ਵਾਲੇ ਜ਼ਮਾਨੇ ਤੇ ਤਾਂ ਬਈ ਆਪਾਂ ਕੋਈ ਸਵਾਲ ਹੀ ਨਹੀਂ ਕਰਦੇ, ਸਮਾਂ ਦੀ ਪਿੱਛੋਂ ਚੱਕ ਲੈਂਦੇ ਆਪਾਂ ਵੀ ਉਹ ਫਲਾਨਾ ਐਂ ਸੀਗਾ ਵੀ ਉਹਨੇ ਐਂ ਕਰਿਆ ਹਨਾ, ਵੀ ਉਹਦਾ ਉਹਨੇ ਉਹਦਾ ਕਰ ਲਿਆ, ਉਹਦਾ ਰਾਜ ਸੀਗਾ, ਠੀਕ ਹੈ, ਉਹਦੇ ਤੇ ਕਿਸੇ ਨੂੰ ਕੋਈ ਮਤਲਬ ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਨਾ ਬਈ punjab ਸਿਉਣੇ ਦੀ ਚਿੜੀ ਸੀ, ਹੁਣ ਤੁਹਾਨੂੰ ਵੀ ਪਤਾ ਕਾਹਦੀ ਚਿੜੀ ਬਣ ਗਈ,
ਹੂੰ ਬਿਲਕੁਲ।
ਉਹ ਤਾਂ ਚਿੜੀ ਦੇ ਫੰਗ ਪੱਟ ਤੇ ਜੀ ਇਹਨਾਂ ਨੇ।
ਹੂੰ ਜੀ
ਚਿੱਟੇ ਦੀ ਚਿੜੀ ਆ। ਤੁਸੀਂ ਐਂ ਲਾ ਲਓ ਵੀ ਝੋਟਾ ਮਾਨਸ ਵਾਲਾ।
ਤੁਸੀਂ ਬੇਅੰਤ ਵੇਲੇ ਕਿੰਨਾ ਬੁੱਚੜ ਹੋਇਆ ਜੀ ਕੰਮ।
ਬਿਲਕੁਲ। ਹੂੰ
ਅੱਜ ਕੀ ਆ, ਬੇਅੰਤ ਨੇ ਬਾਨਵੇਂ ਤਰਾਨਵੇਂ ਚ ਇੱਕ ਵੀ ਸਾਡਾ ਜਿਹਦੇ ਕੋਲੇ ਮੰਨ ਲਾ ਪਰਨਾ ਬੰਨਿਆ ਸਭ ਠੋਕ ਤੇ।
ਹੂੰ ਓਕੇ
ਅਸੀਂ ਮੂਰਖ ਐਡੇ ਆ ਪੰਜਾਬੀ ਜਿਹੜੀ ਕੌਮ, ਅਸੀਂ ਛੇਤੀ ਅਗਲੇ ਦੇ ਹੋ ਜਾਣੇ, ਉਹਦੇ ਪੋਤੇ ਨੂੰ ਐਮਪੀ ਬਣਾਈ ਬੈਠੇ ਆ। ਉਹ ਦੇਖ ਲੈ ਕਿਵੇਂ ਬੋਲਦਾ ਉਹ ਬੰਦਾ, ਸਾਨੂੰ ਕਿਵੇਂ ਬੋਲਦਾ ਜੀ।
ਜੀ। ਹੂੰ
ਅਸੀਂ ਫੇਰ ਉਹਨਾਂ ਨੂੰ ਵੋਟਾਂ ਪਾ ਦਿੰਦੇ ਆ। ਕੁਛ ਸਰਕਾਰਾਂ ਦੀਆਂ ਗਲਤੀਆਂ ਨੇ, ਕੁਛ ਸਾਡੇ ਪੰਜਾਬੀ ਕੌਮ ਦੀਆਂ ਵੀ ਗਲਤੀਆਂ ਨੇ ਜਿਹੜੀਆਂ ਅਸੀਂ ਉਹਨਾਂ ਨੂੰ ਹਰ ਵਾਰ ਵਾਲ ਲਾਉਂਦੇ ਆ।
ਜੀ
ਤੇ ਬਾਈ ਪੜ੍ਹੀ ਲਿਖੀ ਗੱਲ ਤੋਂ ਇੱਕ ਹੋਰ ਯਾਦ ਆ ਗਈ, ਹੁਣ ਜੇ ਇੱਥੇ ਨੌਕਰੀਆਂ ਮਿਲਣ ਨਾ, ਇੱਥੇ
ਜਿਹੜੀ ਸਾਡੀ
ਹੂੰ
punjab ਦੇ ਵਿੱਚ ਨੌਕਰੀਆਂ ਕਰਨ ਵਾਲੇ ਜਿਹੜੇ ਧੀਆਂ ਪੁੱਤ ਨੇ ਉਹ ਬਾਹਰਾਂ ਨੂੰ ਕਿਉਂ ਜਾ ਰਹੇ ਨੇ? ਤੇ ਬਾਹਰਾਂ ਨੂੰ ਜਾਣ ਕਰਕੇ ਜਿਵੇਂ ਹੁਣ ਕਿਸੇ ਨੇ ਕਿਸੇ ਦਾ ਦੇਸ਼ ਦਾ ਵੀਜ਼ਾ ਲਵਾਉਣਾ, ਕਿਸੇ ਦਾ ਕਿਸੇ ਦਾ ਹਨਾ, ਉਹ ਰੁਪਈਏ ਫਸੀ ਜਾਂਦੇ ਆ, ਠੀਕ ਆ।
ਹੂੰ
ਉਹਨਾਂ ਨੂੰ ਕਢਾਉਣ ਦੇ ਲਈ ਕੋਈ ਤਾਂ ਅੱਗੇ ਆਉਣਾ ਚਾਹੀਦਾ ਸੀ।
ਜੀ।
ਤੇ ਜਿਹੜਾ ਡਰ ਹੁਣ ਭਗਵੰਤ ਮਾਨ ਸਾਹਿਬ ਦਾ ਹੋਣਾ ਚਾਹੀਦਾ ਸੀ, ਉਹ ਹੁਣ ਸਾਡੇ ਵਰਗੇ ਆਮ ਨੌਜਵਾਨਾਂ ਦਾ ਵੀ ਭਾਨੇ ਵਰਗੇ ਨਾ ਜਾਣ, ਠੀਕ ਆ।
ਹੂੰ
ਹੁਣ ਨਸ਼ੇ ਵਾਲਿਆਂ ਨੂੰ ਡਰ ਹੈ ਝੋਟੇ ਵਰਗਿਆਂ ਦਾ ਵੀ ਭੈਣ ਨਾਲ ਜਲੂਸ ਕੱਢੂ ਉਹ ਵੀ ਨੈੱਟ ਦੇ ਹੈਂ।
ਜੀ ਜੀ।
ਤੇ ਹੁਣ ਬਾਈ ਲੱਖੇ ਸਿਧਾਣੇ ਵਰਗੇ ਨੇ, ਹੁਣ ਜਿਵੇਂ ਕਿਸੇ ਦੀ ਧੀ ਭੈਣ ਨੂੰ ਅਗਲਾ ਤੰਗ ਕਰਦਾਗਾ, ਹੁਣ ਉੱਥੇ ਜਾਂਦੇ ਆ।
ਹੂੰ
ਹੁਣ ਕੱਲ ਪਰਸੋਂ ਵੀਡੀਓ ਪਾਈ ਆ ਬਾਈ ਨੇ, ਮਾਤਾ ਆਪਦੀ ਧੀ ਨੂੰ ਲਈ ਖੜੀ ਆ ਨਾਲ, ਕਹਿੰਦੀ ਵੀ ਐਂ ਕਰਕੇ ਵੀ ਤੰਗ ਕਰਦਾ ਵੀ ਉਹ ਚਲੋ ਉਹਨਾਂ ਦਾ ਪਰਸਨਲ ਮੈਟਰ ਹੈ ਹਨਾ।
ਹੂੰ
ਤੇ ਬਾਈ ਨੇ ਇੱਕ ਫੋਨ ਕਰਿਆ, ਉਹ ਕਹਿੰਦਾ ਕੋਈ ਨਹੀਂ ਬਈ ਆਪਾਂ ਆਵਾਂਗੇ ਹਨਾ।
ਹੂੰ
ਤੇ ਇਹ ਚੀਜ਼ਾਂ ਹੁੰਦੀਆਂ ਨੇ ਘਰ ਵਸਾਉਣ ਵਾਲੀਆਂ। ਹੁਣ ਜਿਵੇਂ ਆਪਾਂ ਸਰਕਾਰ ਆ, ਜੇ ਸਰਕਾਰ ਨੌਕਰੀਆਂ ਦੇਵੇ, ਨਸ਼ਾ ਬੰਦ ਕਰੇ, ਸਮਾਂ ਦੀ ਮਾਮਾ ਦੇ ਪੁੱਤ ਜਿਉਂਦੇ ਰਹਿਣ, punjab ਬਚੇ
ਸਰਕਾਰ ਸਰਕਾਰ ਤਾਂ ਕਹਿ ਰਹੀ ਹੈ ਅਧਿਆਪਕ ਕੱਚੇ ਅਧਿਆਪਕ ਪੱਕੇ ਕਰਨੇ ਆ, ਨੌਕਰੀਆਂ ਦੇਣੀਆਂ, ਘਰ ਘਰ ਨੌਕਰੀ ਹੋਊਗੀ, ਵਿਦੇਸ਼ ਜਾਣ ਨੂੰ ਤਾਂ ਸਮਾਂ ਰੋਕਿਆ ਜਾਊਗਾ, ਜਾਂ ਘਰ 'ਚ ਨੌਕਰੀ ਹੋਊਗੀ ਵਿਦੇਸ਼ ਕਿਉਂ ਜਾਊਗਾ ਬੰਦਾ?
ਵੀਰੇ ਇਹ ਸਭ ਕੱਚੀਆਂ ਗੱਲਾਂ ਨੇ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੰਦੇ।
ਹਾਂਜੀ।
ਅਸੀਂ ਬਾਹਰ ਖੁਸ਼ੀ ਨੂੰ ਨਹੀਂ ਜਾਂਦੇ ਵੀਰੇ, ਅਸੀਂ ਦਿਹਾੜੀ ਕਰਨ ਜਾਂਦੇ ਹਾਂ।
ਹੂੰ
ਅੰਗਰੇਜ਼ਾਂ ਦੇ ਚੰਗੇ ਕਰਮ ਨੇ ਜਿਨ੍ਹਾਂ ਨੂੰ ਪੜ੍ਹੇ ਲਿਖੇ ਦਿਹਾੜੀਏ ਮਿਲਦੇ ਨੇ। ਸਾਨੂੰ ਦਿਹਾੜੀਏ ਮਿਲਦੇ ਨੇ ਬਿਹਾਰ ਵਾਲੇ ਬਈਏ, ਉਹ ਬੋਲਦੇ ਨੇ ਹਿੰਦੀ, ਅਸੀਂ ਹਿੰਦੀ ਥੋੜੀ ਬੋਲਣਾ ਜੀ ਉਹਨਾਂ ਨੂੰ।
ਜੀ। ਹੂੰ ਹਾਂ ਹਾਂਜੀ।
ਤੁਸੀਂ ਰਵਾਇਤੀ ਪਾਰਟੀਆਂ ਨਾਲ ਸਾਰੇ ਜੁੜੇ ਹੋਏ ਸੀ, ਪੁਰਾਣੀਆਂ ਪਾਰਟੀਆਂ ਨਾਲ ਜੁੜੇ ਸੀਗੇ। ਤੁਸੀਂ ਉਹਨਾਂ ਸਾਰੀਆਂ ਪੁਰਾਣੀਆਂ ਪਾਰਟੀਆਂ ਨੂੰ ਛੱਡ ਕੇ ਭਗਵੰਤ ਮਾਨ ਸਾਹਿਬ ਦਾ ਪੂਰਾ ਗੱਡ ਕੇ ਸਪੋਰਟ ਕੀਤੀ ਆ, ਪੂਰੀ ਰੱਜ ਕੇ ਉਹਨਾਂ ਨੂੰ ਬਾਨਵੇਂ ਸੀਟਾਂ ਨਾਲ ਬਹੁਮਤ ਬਣਾ ਕੇ ਮੁੱਖ ਮੰਤਰੀ ਬਣਾਇਆ। ਹੁਣ ਤੁਸੀਂ ਕਿਹੋ ਜਿਹਾ ਫੀਲ ਕਰ ਰਹੇ ਹੋ, ਚੰਗਾ ਜਾਂ ਮਾੜਾ?
ਤੁਸੀਂ ਹੁਣ ਮੈਂ ਇਕੱਲਾ ਨਹੀਂ ਕਰਦਾ, ਸਾਰਾ ਸਾਡਾ ਕੋਟ ਦੁਨਾ ਫੀਲ ਕਰਦਾ ਵੀ ਯਾਰ ਭਗਵੰਤ ਮਾਨ ਤਾਂ ਇਕੱਲੇ ਚੁਟਕਲਿਆਂ ਵਾਲਾ ਹੀ ਰਹਿ ਗਿਆ।
ਹੂੰ
ਅਸੀਂ ਕਹਿੰਦੇ ਸੀ ਵੀ ਮਹਿੰਦਰ ਸਿੰਘ ਦਾ ਮੁੰਡਾ ਯਾਰ ਮੁੱਖ ਮੰਤਰੀ ਬਣ ਗਿਆ, ਵਧੀਆ ਗੱਲ ਹੈ ਵੀ ਯਾਰ ਆਪਣੇ ਜਿਹੜੇ ਆ ਜਵਾਕ ਫਿਰਦੇ ਨੇ ਇਹਨਾਂ ਦੇ ਸਿਰ ਤੇ ਹੱਥ ਰੱਖੂ।
ਜੀ, ਹੂੰ
ਹੁਣ ਤੁਸੀਂ ਦੇਖ ਲਓ ਵੀਰੇ, ਭਾਨਾ ਠੋਕਤਾ, ਭਾਨੇ ਵਾਂਗੂ ਕੋਈ ਹੋਰ ਬੋਲਣ ਲੱਗੂਗਾ। ਮੈਂ ਤਾਂ ਹੁਣ ਮੰਨ ਲਾ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਵੀ ਇਕੱਲਾ ਭਾਨਾ ਨਹੀਂ, ਤੁਸੀਂ ਭਾਨੇ ਕੋਲੇ ਆਇਆ ਕਰੋ ਘਰੇ ਯਾਰ, ਬੋਲਣ ਦੀ ਸਿੱਖਿਆ ਲਓ,
ਹੂੰ
ਹੁਣ ਉਹ ਭਗਵੰਤ ਮਾਨ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਸਿਆਸਤ ਨਾ ਜਿਹੜੀ ਆ ਤੇ ਕੰਮ ਨੇ ਜਿਹੜੇ ਉਹ ਪਿੰਡਾਂ 'ਚੋਂ ਚੱਲਣਗੇ, ਨਾ ਕਿ ਲੋਕ ਚੰਡੀਗੜ੍ਹ ਆਉਣਗੇ।
ਸਾਰਿਆਂ ਨੂੰ ਬੋਲਿਆ ਕਰੋ।
ਤੇ ਹੁਣ ਪਿੰਡਾਂ 'ਚੋਂ ਸਿਆਸਤ ਨਹੀਂ ਚੱਲ ਰਹੀ, ਪਿੰਡਾਂ 'ਚੋਂ ਹਰਾ ਪੈਨ ਨਹੀਂ ਚੱਲ ਰਿਹਾ, ਪਿੰਡਾਂ 'ਚੋਂ ਰੋਹ ਚੱਲ ਰਿਹਾ, ਧੱਕਾ ਚੱਲ ਰਿਹਾ। ਉਹਦੇ ਬਾਰੇ ਕੀ ਕਹੋਗੇ? ਵੀ ਇਹ ਸੱਚ ਹੈ ਝੂਠ ਕਹਿ ਰਿਹਾ ਮੈਂ?
ਇਹ ਹੁਣ ਮੰਨ ਲਾ ਵੀਰੇ ਤੂੰ ਜਮਾਂ ਸੱਚ ਕਹਿ ਰਿਹਾ। ਮੰਨ ਲਾ ਜਿਵੇਂ ਆਪਾਂ ਪਹਿਲਾਂ ਮੰਨ ਲਾ ਅਕਾਲੀਆਂ ਨਾਲੋਂ ਕਹਿੰਦੇ ਸੀ ਯਾਰ ਵੀ ਅਕਾਲੀਆਂ ਨਾਲੋਂ ਕਾਂਗਰਸ ਮਾੜੀ ਆ, ਇਹ ਕਾਂਗਰਸ ਨਾਲੋਂ ਵੀ ਮਾੜਾ ਨਿਕਲ ਗਿਆ।
ਹੂੰ
ਠੀਕ ਹੈ ਨਾ, ਇਹ ਕਾਂਗਰਸ ਨਾਲੋਂ ਵੀ ਮਾੜਾ ਨਿਕਲ ਗਿਆ। ਇਹਨੇ ਮੰਨ ਲਾ ਨੌਜਵਾਨਾਂ ਨੂੰ ਹੱਥ ਪਾਉਣ ਲੱਗ ਗਿਆ, ਕਿੰਨੇ ਮੁੰਡੇ ਮਰਵਾਏ ਆ ਜੀਰੇ ਕੋਲੇ ਪਹਿਲਾਂ ਲੱਖਾ ਸਿਧਾਣਾ ਬੋਲ ਕੇ ਹਟਿਆ, ਕਿੰਨੇ ਨੌਜਵਾਨ ਮਾਰਤੇ, ਮਾਰ ਆਪਣੇ ਵਾਲੇ ਨੂੰ ਵੀ ਦਿੰਦੇ, ਇਹ ਕਿੱਡੀ ਕੀ ਗੱਲ ਸੀ
ਹੂੰ
ਇਹ ਤਾਂ ਪਿੰਡਾਂ ਤੋਂ ਕਹਿੰਦੇ ਸੀ ਵੀ ਪਾਰਟੀ ਚੱਲੂਗੀ, ਪਰ ਮੈਂ ਕਹਿਣਾ ਵੀ ਪਾਰਟੀ ਦਿੱਲੀ ਤੋਂ ਚੱਲਦੀ ਆ। ਤੁਸੀਂ ਇਹ ਗੱਲ ਨੂੰ ਮੰਨਦੇ ਹੋ?
ਵੀਰੇ? ਅਸੀਂ ਤਾਂ ਪਹਿਲਾਂ ਬੇਨਤੀ ਕਰਦੇ ਹਾਂ ਸਾਡੇ ਪੰਜਾਬੀਆਂ ਨੂੰ ਵੀ ਜੇ ਤੁਸੀਂ ਜਿਹੜਾ ਸਾਡਾ ਮਜ਼੍ਹਬੀ ਸਿੱਖ ਭਾਈਚਾਰਾ ਹੈ, ਸਾਡੇ ਰਮਦਾਸੀਆ ਭਾਈਚਾਰਾ, ਵੀ ਇਹਨਾਂ ਨੂੰ ਨਾਲ ਲੈ ਕੇ ਚੱਲੋ ਜੇ ਆਪਾਂ ਬਚਣਾ। ਇਹ ਰਾਜ ਭਾਗ ਵੀ ਭਈਆਂ ਦੇ ਹੱਥ ਫੜਾਈ ਬੈਠੇ ਨੇ। ਆ ਤੁਸੀਂ ਗੁਰਦਾਸਪੁਰ ਕੰਨੀ ਵਗ ਜਾਓ, ਲੋਕਾਂ ਦੇ ਘਰਾਂ ਦੇ ਵਿੱਚ ਭਈਏ ਬੈਠੇ ਨੇ, ਭਈਏ ਗਾਲਾਂ ਕੱਢਦੇ ਨੇ, ਸਾਡੀਆਂ ਮੰਨ ਲਾ ਔਰਤਾਂ ਨੂੰ ਗਲਤ ਬੋਲਦੇ ਨੇ, ਕੁੜੀਆਂ ਨੂੰ ਗਲਤ ਬੋਲਦੇ ਨੇ।
ਇਹ ਤਾਂ ਲੱਖੇ ਇਹ ਤਾਂ ਜੀ ਲੱਖੇ ਬਾਈ ਨੇ ਇੱਕ ਨਾ ਮੈਂ ਡਿਬੇਟ ਸੁਣੀ ਸੀ ਉਹਨਾਂ ਦੀ ਡਿਬੇਟ, ਉਹਨਾਂ ਨੇ ਦੱਸਿਆ ਵੀ ਸੀ ਵੀ ਲੁਧਿਆਣੇ ਦੇ ਵਿੱਚ ਮੈਂ ਕਿਸੇ ਬੰਦੇ ਨਾਲ ਗੱਲ ਕਰੀ, ਉਹ ਕਹਿੰਦਾ ਵੀ ਤੁਹਾਡੇ ਜਿਹੜੇ ਮੰਨ ਲਾ ਕਿ ਤੁਸੀਂ ਕਹਿੰਦੇ ਹੋ ਅਸੀਂ ਭਈਆ ਨਹੀਂ ਰੱਖਣਾ, ਭਈਏ ਨੂੰ ਘਰੇ ਨਹੀਂ ਵੜਨ ਦੇਣਾ, ਵੀ ਤੁਹਾਡੇ ਭੇੜਿਆਂ 'ਚ ਭਈਆਂ ਦੇ ਜਵਾਕ ਖੇਲਦੇ ਨੇ। ਲੁਧਿਆਣੇ ਇੱਕ ਇਹੋ ਜਿਹਾ ਹਸਪੀਟਲ ਹੈ ਜਿੱਥੇ ਵੀਰ ਚ ਭਈਆਂ ਦਾ ਲੈ ਕੇ ਬੱਚੇ ਰੱਖੇ ਜਾਂਦੇ ਨੇ, ਸਾਡੇ ਪੰਜਾਬੀ ਲੋਕਾਂ ਨੂੰ ਉਹ ਬੱਚੇ ਮਿਲ ਰਹੇ ਨੇ। ਬਾਈ ਲੱਖਾ ਇਹਦਾ ਦੱਸ ਚੁੱਕਿਆ ਜੀ। ਪਰ ਅਸੀਂ ਇਹ ਕਹਿੰਦੇ ਆ ਵੀ ਤੁਹਾਡਾ ਹੁਣ ਅੱਗੇ ਆਉਣ ਵਾਲਾ ਕਦਮ ਕੀ ਹੈ, ਤੁਸੀਂ ਕੀ ਮੰਗ ਕਰਦੇ ਹੋ ਤੇ ਅੱਗੇ ਤੁਹਾਡੀ ਰਣਨੀਤੀ ਕੀ ਹੈ?
ਵੀਰੇ ਅੱਗੇ ਅਸੀਂ ਇੰਨੇ ਅੱਗੇ ਇੰਨੇ ਪੰਜਾਬੀ ਇਕੱਠੇ ਨਹੀਂ ਹੁੰਦੇ ਸੀ, ਇੱਕ ਗੱਲ, ਅੱਗੇ ਇੰਨੇ ਪੰਜਾਬੀ ਅਸੀਂ ਇਕੱਠੇ ਨਹੀਂ ਹੁੰਦੇ ਸੀ।
ਅਗਲੀ ਪੈੜ ਕੀ ਹੋਊਗੀ ਤੁਹਾਡੀ? ਹਾਂਜੀ
ਅੱਜ ਤੁਸੀਂ ਦੇਖ ਲਿਆ ਵੀ ਕਿੰਨੇ ਇਕੱਠ ਹੋ ਗਿਆ।
ਜੀ।
ਅਸੀਂ ਭਈਆਂ ਨੂੰ ਪਿੰਡਾਂ ਚੋਂ ਡੱਕਰਾਂਗੇ, ਜਿਹੜਾ ਸਾਡਾ ਰਮਦਾਸੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ, ਅਸੀਂ ਸਾਰਿਆਂ ਨੂੰ ਪਹਿਲਾਂ ਵੀ ਨਾਲ ਲੈ ਕੇ ਚੱਲਦੇ ਹਾਂ। ਸਾਡੇ ਪਿੰਡ ਦੇ ਵਿੱਚ ਕੋਈ ਫਰਕ ਨਹੀਂ, ਆਹ ਖੜੇ ਨੇ ਸਾਡੇ, ਠੀਕ ਹੈ ਨਾ, ਸਾਨੂੰ ਕੋਈ ਲੱਗਦੇ ਨਹੀਂ।
ਬਾਈ ਜਿਹੜੇ ਕੋਟ ਤੋਂ ਦੇ ਸਰਪੰਚ ਸਾਹਿਬ ਨੇ ਨਾ, ਉਹ ਮਜਬੀ ਸਿੰਘ ਨੇ, ਠੀਕ ਆ, ਸਰਬਾ ਸਰਪੰਚ ਕਹਿੰਦੇ ਨੇ ਉਹਨੂੰ।
ਆਹ ਬੰਦੇ ਖੜੇ ਨੇ ਜਿਨ੍ਹਾਂ ਨੇ ਚਾਹ ਵਰਤਾਈ ਆ ਜੀ, ਕਿੰਨੇ ਬੰਦੇ ਸੀ ਤੁਸੀਂ ਦੇਖਿਆ
ਤੇ ਸਾਨੂੰ ਨਾ ਹੈ ਬਈ ਕੱਲ ਦੀ ਗੱਲ ਆ, ਕੱਲ ਕਹਿੰਦਾ ਦਸ ਹਜ਼ਾਰ ਬੰਦੇ ਦਾ ਇਕੱਠ ਹੋ ਜੂ। ਅੱਜ ਤੁਸੀਂ ਵੀ ਆਏ ਹੋ ਬਈ ਪੱਤਰਕਾਰ ਵੀਰੋ, ਤੁਹਾਨੂੰ ਕਿੰਨਾ ਕੁ ਲੱਗਿਆ ਵੀ ਕਿੰਨਾ ਇਕੱਠ ਹੋ?
ਬਾਈ ਤੁਹਾਡਾ ਇੱਕ ਲੱਖ ਤੋਂ ਉੱਤੇ ਬੰਦਾ ਸੀਗਾ ਤੇ ਬਾਕੀ ਲੱਖ ਬੰਦਾ ਇਹੋ ਜਿਹਾ ਸੀ ਜਿਹੜਾ ਡਰਦਾ ਘਰਾਂ ਚੋਂ ਨਹੀਂ ਨਿਕਲਿਆ ਵੀ ਸਾਡੇ ਤੇ ਪਰਚਾ ਨਾ ਹੋ ਜਾਵੇ।
ਹੂੰ ਦੁਨੀਆ ਜਾਗ ਗਈ। ਹਾਂ।
ਬਾਈ, ਹਰੇ ਹਰੇਕ ਘਰ ਘਰ ਦੇ ਵਿੱਚ ਜਿੰਨੇ ਦੂਰ ਨੇੜੇ ਰਿਸ਼ਤੇਦਾਰ ਆਏ ਸੀ।
ਯਾਨੀ ਮੈਂ ਡੇਢ ਲੱਖ ਮੈਂ ਉਹਦੇ ਵਿੱਚੇ ਜਾਮ ਨੂੰ ਵਿੱਚੇ ਜਾਮ ਨੂੰ ਰੱਖ ਕੇ ਵਿੱਚੇ ਉਹ ਮੰਡੀ ਦੇ ਇਕੱਠ ਨੂੰ ਜਦੋਂ ਲੱਖਾ ਬੋਲਦਾ ਸੀ ਉਸ ਟਾਈਮ ਮੈਂ ਆਈਡੀਆ ਮੇਰੀ ਮੰਨ ਲਾ ਕਿ ਸਾਹਿਤਕਾਰੀ ਕਹਿੰਦੀ ਹੈ ਵੀ ਡੇਢ ਲੱਖ ਬੰਦਾ ਉਰੇ ਆਇਆ ਹੈ। ਉਸ ਤੋਂ ਬਿਨਾ ਇੱਕ ਸਾਰੇ ਹੀ ਪਿੰਡ ਖੜਾ ਹੁਣ ਪ੍ਰੋਗਰਾਮ ਸਮਾਪਤ ਹੋ ਚੁੱਕਿਆ। ਐਂਡ 'ਚ ਅਸੀਂ ਉਹ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਵੀ ਜਿਹੜਾ ਕੋਈ ਪਿੰਡ ਦਾ ਬਜ਼ੁਰਗ ਹੈ ਉਹ ਆ ਕੇ ਭਾਨੇ ਸਿੱਧੂ ਦੇ ਕਰੈਕਟਰ ਬਾਰੇ, ਉਹਦੇ ਚਰਿੱਤਰ ਬਾਰੇ ਸਾਨੂੰ ਦੱਸੇ ਵੀ ਪਿੰਡ 'ਚ ਉਹਦਾ ਚਰਿੱਤਰ ਕਿਹੋ ਜਿਹਾ ਸੀ। ਬਜ਼ੁਰਗ ਬੰਦਾ ਸਾਨੂੰ ਦੱਸੇ, ਤੁਸੀਂ ਤਾਂ ਪਰਿਵਾਰ ਦੇ
ਆਹ ਦੱਸੋ ਜੀ।
ਦੱਸੋ ਜੀ।
ਬੋਲਦੇ ਵੀਰ, ਮੈਂ ਦੱਸ ਸਕਦਾ।
ਹਾਂਜੀ, ਇੱਧਰ ਨੂੰ ਆਓ ਜੀ ਤੁਸੀਂ।
ਦੱਸੋ ਜੀ, ਕੋਈ ਗੱਲ।
ਮੇਰਾ ਪਿੰਡ ਵੀਰੇ ਰਾਜਗੜ੍ਹ ਹੈ।
ਜੀ।
ਮੇਰਾ ਪਿੰਡ ਰਾਜਗੜ੍ਹ ਹੈ। ਮੇਰੇ ਬੱਚੇ ਦੀ ਨਾ ਇੱਕ ਅੱਖ ਦੀ ਨਿਗਾਹ ਚਲੀ ਗਈ ਸੀ, ਠੀਕ ਹੈ ਜੀ। ਅਸੀਂ ਘਰ ਦੇ ਵਿੱਚ ਪਹਿਲਾਂ ਮੀਤਿਹਾਰ ਕੋਲੇ ਗਏ, ਉਹਨੇ ਸਾਨੂੰ ਭੇਜਤਾ, ਕਹਿੰਦਾ ਵੀ ਤੁਹਾਡੇ ਕੋਲੇ ਬੰਦੇ ਆਉਣਗੇ। ਉਹਨਾਂ ਨੇ ਮੈਨੂੰ ਫੋਨ ਕਰਿਆ, ਦਵਾਈ ਵਰੀ ਮੇਰੀ ਛੇ ਹਜ਼ਾਰ ਦੀ, ਪੰਦਰਾਂ ਸੌ ਰੁਪਿਆ ਪਾਤਾ। ਆਪਾਂ ਪੁੱਠਾ ਬੋਲੇ, ਮੈਂ ਕਿਹਾ ਯਾਰ ਪੰਦਰਾਂ ਸੌ ਮੈਂ ਕੀ ਕਰਨਾ, ਜਦੋਂ ਮੈਂ ਤੁਸੀਂ ਮੈਨੂੰ ਦੱਸ ਦੇ ਵੀ ਤੂੰ ਪੈਸੇ ਲੈ ਕੇ ਆ, ਮੈਂ ਘਰੋਂ ਤੁਰਦਾ। ਇਹ ਤੋਂ ਬਾਅਦ ਚੱਲ ਮੈਂ ਪਿੰਡੋਂ ਪੈਸੇ ਪਵਾਏ, ਬੱਚੇ ਦਾ ਮੈਂ ਦਵਾਈ ਲੈ ਕੇ ਮੁੜਿਆ ਆ। ਇਹ ਤੋਂ ਬਾਅਦ ਸਾਡੇ ਗੁਲਾਬ ਸਿੱਧੂ ਆ ਬਾਈ ਫਰਵਾਹੀ, ਮੇਰੇ ਨਾਲ ਹੀ ਪਿੰਡ ਹੈਗਾ ਡੇਢ ਕੁ ਕਿਲੋਮੀਟਰ ਦੂਰ ਤੇ। ਹਾਂਜੀ, ਉੱਥੇ ਜਦੋਂ ਗਏ ਅਸੀਂ, ਉੱਥੇ ਬਾਈ ਹੁਣੀ ਇੰਜੀਨੀਅਰ ਬਾਈ ਹੁਣੀ ਗਏ ਹੋਏ ਸੀ। ਮੈਂ ਕਿਹਾ ਬਾਈ ਵੀ ਮੈਂ ਕਰਕੇ ਮਦਦ ਲਈ ਆਇਆ ਵੀ ਮੇਰੇ ਮੁੰਡੇ ਦੀ ਇੱਕ ਅੱਖ ਦੀ ਨਿਗਾਹ ਚਲੀ ਗਈ, ਵੀ ਅਸੀਂ ਆਪਰੇਸ਼ਨ ਕਰਾਉਣਾਗਾ, ਵੀ ਡਾਕਟਰਾਂ ਨੇ ਲੱਖ ਸਵਾ ਲੱਖ ਰੁਪਇਆ ਕਿਹਾ। ਤੇ ਉਹ ਕਹਿੰਦਾ ਕੋਈ ਗੱਲ ਨਹੀਂ। ਉਹਨੇ ਮੈਨੂੰ ਜਿੰਨੇ ਕੁ ਜੋਗਰਾ ਸੀ ਮੇਰੀ ਸਹਾਇਤਾ ਕਰੀ ਬਾਈ ਨੇ, ਮੈਨੂੰ ਪੈਸੇ ਦੇ ਦੇ, ਕਹਿੰਦਾ ਤੂੰ ਆਹ ਚੱਕ, ਬਾਕੀ ਕਹਿੰਦਾ ਅਸੀਂ ਤੇਰਾ ਵੀ ਆਪ ਹੀ ਹੱਲ ਕਰਾਂਗੇ। ਇਹ ਤੋਂ ਬਾਅਦ ਉਹ ਕਹਿੰਦੇ ਤੂੰ ਬੁੱਧਵਾਰ ਨੂੰ ਵੀ ਤੂੰ ਤੜਕੇ ਸਵੇਰੇ ਕੋਟ ਦੁੰਨੇ ਆ ਜੀ। ਮੈਨੂੰ ਕੋਟ ਦੁੰਨੇ ਦਾ ਨਹੀਂ ਸੀ ਪਤਾ ਵੀ ਕਿੱਧਰਲੇ ਪਾਸੇ ਆ, ਬਾਈ ਨੂੰ ਤਾਂ ਮੈਂ ਮਿਲਣੀ ਕੀ ਸੀਗਾ, ਕਿਉਂ ਮਾੜੀਆਂ ਮੋਟੀਆਂ ਵੀਡੀਓ ਦੇਖਦੇ ਸੀ ਕਿ ਇੰਨਾ ਕੋਈ ਆਪਾਂ ਕੋਈ ਟਰਸਟਿੰਗ ਨਹੀਂ ਸੀ ਲੈਂਦੇ। ਜਦੋਂ ਅਸੀਂ ਆਏ, ਅਸੀਂ ਆ ਕੇ ਬਹਿ ਗਏ, ਉਹਨੇ ਚੱਲ ਵਧੀਆ ਆਪਾਂ ਨੂੰ ਬੁਲਾਇਆ, ਜਿਵੇਂ ਪਹਿਲੀ ਵਾਰ ਮਿਲੇ ਸੀ ਬੰਦੇ ਨੇ, ਕੋਈ ਐ ਨਹੀਂ ਉਹ ਕਰਿਆ ਭਾਨੇ ਸਿੱਧੂ ਨੇ, ਠੀਕ ਹੈ। ਇਹ ਤੋਂ ਅਸੀਂ ਆ ਕੇ ਬਹਿ ਗਏ, ਕਹਿੰਦਾ ਕੀ ਗੱਲ ਆ? ਮੈਂ ਕਿਹਾ ਵੀਰੇ ਗੱਲ ਆਪਣੀ ਆਏ, ਮੇਰੇ ਮੁੰਡੇ ਦੀ ਇੱਕ ਅੱਖ ਦੀ ਨਿਗਾਹ ਚਲੀ ਗਈ ਵੀ ਵੀ ਡਾਕਟਰ ਇੰਨਾ ਪੈਸਾ ਕਹਿੰਦੇ ਨੇ। ਉਹ ਕਹਿੰਦਾ ਕਿੰਨੀ ਤਰੀਕ ਨੂੰ ਜਾਣਾ? ਕਹਿੰਦਾ ਜੇ ਅਠਾਰਾਂ ਤਰੀਕ ਹੋ ਗਈ। ਮੈਂ ਕਿਹਾ ਬਾਈ ਛੱਬੀ ਤਰੀਕ ਦਾ ਆਪਰੇਸ਼ਨ ਆਗਾ। ਕਹਿੰਦਾ ਤੂੰ ਵਗ ਜੀ, ਕੋਈ ਗੱਲ ਨਹੀਂ, ਤੂੰ ਆਪਰੇਸ਼ਨ ਕਰਾਉਣ ਵਗ ਜੀ। ਤੇ ਮੈਨੂੰ ਘਰ ਆਈ ਕਹਿੰਦੀ ਵੀ ਪੈਸੇ ਤਾਂ ਆਪਾਂ ਨੂੰ ਵੀ ਉਹ ਨਹੀਂ ਕਰਿਆ ਹੈਗਾ, ਮਤਲਬ ਵੀ ਆਪਾਂ ਕਾਹਦੇ ਨਾਲ ਜਾਵਾਂਗੇ ਅਸੀਂ। ਚੱਲ ਤਰੀਕ ਸਾਡੀ ਲੈਤੀ ਵੀ ਛੱਬੀ ਤਰੀਕ, ਮੈਂ ਸਿਉਣਾ ਮੋਟਰਸਾਈਕਲ ਸਾਰਾ ਕੁਝ ਵੇਚ ਕੇ ਮੈਂ ਚਲਾ ਗਿਆ, ਕਣਕ ਗੱਪਾ ਸਾਰਾ ਕੁਝ ਜਿੰਨਾ ਮੇਰੇ ਕੋਲੇ ਤੀਹ ਪੈਂਤੀ ਹਜ਼ਾਰ ਰੁਪਇਆ ਬਣਿਆ ਮੈਂ ਲੈ ਕੇ ਵਗ ਗਿਆ। ਜਦੋਂ ਅਸੀਂ ਤੜਕੇ ਚੱਲ ਉੱਥੇ ਸੱਤ ਵਜੇ ਬਾਰੀ ਲਾਈ, ਇਹ ਤੋਂ ਬਾਅਦ ਸਾਨੂੰ ਉਹ ਕਹਿੰਦੇ ਵੀ ਤੁਹਾਡਾ ਨੰਬਰ ਆ ਗਿਆ। ਮੇਰਾ ਮੁੰਡੇ ਦਾ ਨਾਂ ਆਹ ਹੈਗਾ ਆਪਣਾ ਜਸਪ੍ਰੀਤ ਸਿੰਘ ਆ, ਜਿਹਨਾਂ ਨੇ ਨਾਂ ਬੋਲਿਆ, ਅਸੀਂ ਅੰਦਰ ਚਲੇ ਗਏ ਡਾਕਟਰਾਂ ਕੋਲੇ। ਉਹ ਕਹਿੰਦੇ ਵੀ ਤੁਹਾਡੇ ਵੀ ਬੱਚੇ ਦਾ ਆਪਰੇਸ਼ਨ ਹੋਣਾ। ਅਸੀਂ ਆਖਿਆ ਜੀ ਅਸੀਂ ਪੈਸੇ ਤਾਂ ਭਰੇ ਨਹੀਂ। ਉਹ ਕਹਿੰਦੇ ਵੀਰੇ ਤੁਹਾਡਾ ਸਾਰਾ ਪੈਸਾ ਭਰਿਆ ਗਿਆ। ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਪੈਸੇ ਕੌਣ ਭਰਿਆ ਆ। ਜਦੋਂ ਸਾਨੂੰ ਉਹਨਾਂ ਨੇ ਐਂਡ ਤੇ ਦੱਸਿਆ ਨਾ ਵੀ ਤੁਹਾਡੀ ਦਵਾਈ ਵੀ ਆ ਗਈ, ਕਹਿੰਦੇ ਵੀਰੇ ਕੋਟ ਦੋਨੇ ਤੋਂ ਭਰ ਕੇ ਅਸੀਂ ਬਾਈ ਕੋਲੇ ਧੰਨਵਾਦ ਕਰਨ ਆਏ। ਬਾਈ ਕਹਿੰਦਾ ਕਿਉਂ ਇਲਾਜ ਹੋ ਗਿਆ, ਨਿਗਾਹ ਬਣ ਗਈ? ਮੈਂ ਕਿਹਾ ਹਾਂ ਬਾਈ। ਮੈਂ ਕਿਹਾ ਯਾਰ ਪੈਸੇ, ਕਹਿੰਦਾ ਮੈਂ ਆਪੀ ਸਾਰਾ ਹੱਲ ਕਰਤਾ ਸੀ। ਉਹ ਬੰਦੇ ਨੇ ਨਾ ਕੋਈ ਵੀਡੀਓ ਬਣਾਈ ਆ ਪੈਸਿਆਂ ਦੀ ਵੀ ਮੈਂ ਦੇ ਆਇਆ। ਸਾਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਵੀ ਪੈਸੇ ਕਿਵੇਂ ਭਰ ਕੇ ਆਇਆ ਬਾਈ, ਵੀ ਕਿਹਦੇ।
bhana sidhu
bhana sidhu, ਭਾਨਾ ਜ਼ਿੰਦਾਬਾਦ, ਜਿੰਦਾਬਾਦ।
bhana sidhu ਇਹ ਸਾਡੇ ਪਿੰਡ ਦੇ ਬਜ਼ੁਰਗ ਨੇ, ਇਹਨਾਂ ਨੂੰ ਪੁੱਛਿਆ ਜਾਵੇ।
ਹਾਂਜੀ, ਬਿਹੇਵੀਅਰ ਕਿਹੋ ਜਿਹਾ ਸੀ, ਕਰੈਕਟਰ ਕਿਵੇਂ ਸੀਗਾ?
ਵੀ ਭਾਨਾ ਸਿੱਧੂ ਦਾ ਕਹੇ
ਉਹ ਬਹੁਤ ਵਧੀਆ ਸੀ ਜੀ ਉਹਨਾਂ ਦਾ, ਭਲੇ ਮਾਨਸ ਬੰਦੇ ਸੀ, ਗਰੀਬਾਂ ਦੇ ਹਾਮੀ ਸੀ, ਧੀ ਭੈਣ ਨੂੰ ਪੂਰਾ ਤੋਹ ਕਰਦੇ ਸੀ ਉਹ ਤੇ ਨਾਲ ਤੋਰਦੇ ਸੀ।
ਜੀ।
ਤੇ ਜਿਹੜੀਆਂ ਕੁੜੀਆਂ ਛੱਡੀਆਂ ਹੋਈਆਂ ਸੀ ਲੋਕਾਂ ਦੀਆਂ, ਉਹਨਾਂ ਨੂੰ ਤੋਰਿਆ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਪੂਰਾ ਇਹਨਾਂ ਦਾ ਹੋ ਸੀ।
ਕਿੰਨੇ ਗਰੀਬਾਂ ਦੇ ਇਲਾਜ ਕਰਾਏ ਆ ਜੀ?
ਲੋਕ ਆ ਨਾ ਥੋੜਾ ਜਿਹਾ ਨਾ ਉਹਦੀ ਬੋਲਬਾਣੀ ਆ ਜਿਹੜੀ ਥੋੜਾ ਜਿਹਾ ਕੜੱਤਣ ਤੇ ਆ।
ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਗਾਲ ਗੂਲ ਤਾਂ ਨਹੀਂ ਕੱਢਦਾ ਕਿਸੇ?
ਨਹੀਂ, ਬਿਲਕੁਲ ਨਹੀਂ ਗਾਲ ਕੱਢਦਾ ਜੀ, ਜਮਾਂ ਹੀ ਨਹੀਂ। ਇਹ ਤਾਂ ਬਿਲਕੁਲ ਨਹੀਂ।
ਪਿੰਡ 'ਚ ਕਿਸੇ ਨਾਲ ਲੜਾਈ ਝਗੜਾ? ਉਹ ਤਾਂ ਜਦ ਅਸੀਂ ਇਕੱਠ ਅਸੀਂ
ਨਹੀਂ, ਕੋਈ ਗੱਲ ਨਹੀਂ। ਹਾਂ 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 ਜੀ।
ਤੁਹਾਡੀ ਲੰਗਰ ਦੀ ਸੁਵਿਧਾ ਵੀ ਦੇਖ ਲਈ ਹੈ, ਪਾਣੀ ਦੀ ਸੁਵਿਧਾ ਵੀ ਦੇਖ ਲਈ, ਤੁਹਾਡਾ ਆਪਸੀ ਭਾਈਚਾਰਾ ਏਕਾ ਵੀ ਦੇਖ ਲਿਆ, ਪਰ ਲੇਕਿਨ ਕੋਈ ਇੱਕ ਲਾਸਟ ਮੈਂ ਗੱਲ ਇਹ ਪੁੱਛੂੰ ਵੀ ਉਹ ਐਸਸੀ ਬੀਸੀ ਜਰਨਲ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਸ਼ਡਿਊਲ ਕਾਸਟ, ਬੈਕਵਰਡ ਕਲਾਸ ਤੇ ਜਰਨਲ, ਇਸ ਚੀਜ਼ ਦਾ ਫਰਕ ਰੱਖਦਾ ਸੀ ਕਿ ਨਹੀਂ ਰੱਖਦਾ ਸੀ?
ਨਹੀਂ ਰੱਖਦਾ, ਬਿਲਕੁਲ ਨਹੀਂ ਰੱਖਦਾ ਸੀ, ਇੱਕ ਬਰਾਬਰ ਸੀ। ਅੱਜ ਸਾਡੇ ਪਿੰਡ ਦਾ ਬੱਚਾ ਬੱਚਾ ਉਹਦੇ ਨਾਲ ਦੀ, ਅੱਜ ਸਾਰੇ ਸੇਵਾ ਦੇ ਵਿੱਚ ਸੀ।
ਇਹ ਪੁੱਛਣਾ ਚਾਹੁੰਦੇ ਆ ਵੀ ਉਹਦੇ ਤੇ ਤਸ਼ੱਦਦ ਹੋਈ ਹੈ ਜਦੋਂ ਰਿਮਾਂਡ ਲਿਆ ਜਾਂ ਰਿਮਾਂਡ ਲਿਆ ਜਾਂ ਊਂ ਉਹਨੂੰ ਤੁਸੀਂ ਦੇਖਿਆ ਹੋਊ?
ਤੁਸੀਂ ਮਿਲੇ ਉਹਨਾਂ ਨੂੰ?
ਤੁਸੀਂ ਮਿਲੇ ਹੋਵੋਗੇ?
ਵੀਰੇ ਮਿਲਿਆ ਜਦੋਂ ਲੁਧਿਆਣੇ ਸੀ। ਮੈਨੂੰ ਇੱਕ ਗੱਲ ਦੱਸ ਵੀ ਜਦੋਂ ਕੋਈ ਤੁਹਾਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਅੱਜ ਤੱਕ ਕਿੰਨੇ ਲੋਕਾਂ ਨੂੰ ਲੈ ਕੇ ਗਈ ਹੈ ਵੀ ਕਿਸੇ ਨੂੰ ਥਾਲ 'ਚ ਰੋਟੀ ਦਿੱਤੀ ਆ? ਕੁੱਟਣ ਵਾਸਤੇ ਲੈ ਜਾਂਦੇ ਆ ਵੀਰੇ ਥਾਣੇ ਥਾਣੇ ਜਿਹੜੇ।
ਤੁਹਾਡੀ ਮੁਲਾਕਾਤ ਤਾਂ ਹੋਈ ਹੋਊਗੀ ਉਹਨਾਂ ਨਾਲ, ਮੁਲਾਕਾਤ 'ਚ ਕੀ ਗੱਲਬਾਤ ਹੋਈ ਉਹਨਾਂ ਨਾਲ?
ਉਨੀ ਗੱਲ ਨਹੀਂ ਹੋਣ ਦਿੱਤੀ ਜੀ।
ਨਹੀਂ ਮਤਲਬ ਜਿਹੜਾ ਫਿਰੋਤੀ ਪਿੱਛੇ ਕੁੱਟਿਆ ਗਿਆ ਸਿਰਫ ਉਹਨੂੰ, ਇਹ ਦਸ ਹਜ਼ਾਰ ਦੀ ਫਿਰੋਤੀ ਪਿੱਛੇ ਹੀ।
ਵੀਰੇ ਦਸ ਹਜ਼ਾਰ ਉਹਦੇ ਮਗਰ ਕੋਈ ਹੋਰ ਹੱਥ ਹੈ, ਮਗਰ ਹੋਰ ਸ਼ੈ ਬੋਲਦੀ ਹੈ ਜੀ। ਕੋਈ ਦਸ ਹਜ਼ਾਰ ਦਾ ਤਾਂ ਬਲੇਮ ਕੁੜੀਆਂ ਤੋਂ ਲਵਾਇਆ ਗਿਆ ਜੀ। ਉਹ ਹੁਣ ਮੰਨ ਲਾ ਜੇ ਅਸੀਂ ਮੰਨ ਲਓ ਕੁੜੀਆਂ ਨੂੰ ਕੁਝ ਕਹਿਣੇ ਆ, ਕਿਉਂਕਿ ਉਹ ਸਾਡੀਆਂ ਭੈਣਾਂ ਨੇ ਯਾਰ, ਮੰਨ ਲਾ ਚੱਲ ਅੱਜ ਕਿਸੇ ਦੇ ਕਹੇ ਕਹਾ ਇਹ ਗਲਤ ਕਰ ਗਈਆਂ ਉਹ, ਕੋਈ ਗੱਲ ਨਹੀਂ ਹੈ ਨਾ, ਜਵਾਕੜੀਆਂ ਨੇ, ਚੱਲ ਅਸੀਂ ਉਹਨਾਂ ਨੂੰ ਨਹੀਂ ਮਾੜਾ ਕਹਿੰਦੇ, ਪਰ ਸਾਡੀ ਜਿਹਦੇ ਨਾਲ ਲੜਾਈ ਹੈ, ਸਾਡੀ ਸਰਕਾਰ ਨਾਲ ਲੜਾਈ ਹੈ ਵੀ ਯਾਰ ਤੁਸੀਂ ਤਾਂ ਸੋਚ ਲਓ ਤਾਂ ਜਵਾਕੜੀਆਂ ਨੇ, ਤੁਸੀਂ ਗਲਤ ਕਰਾਉਂਦੇ ਹੋ। ਜੇ ਗਲਤ ਕਰਾਉਣਾ ਕੋਈ ਚੱਜ ਦਾ ਕੰਮ ਤਾਂ ਦੱਸ ਦੇ ਵੀ ਯਾਰ ਕਿਸੇ ਤੋਂ ਪੰਜ ਕਰੋੜ ਰੁਪਈਆ ਲੈ ਲਿਆ, ਐਵੇਂ ਤਾਂ ਬੋਲਦੇ ਦਸ ਹਜ਼ਾਰ ਲਊ ਵੀ ਜਾਂ ਚੈਨੀ ਚੋਰੀ ਕਰੋ।
ਬਿਲਕੁਲ, ਬਿਲਕੁਲ ਸਹੀ।
ਜਿਹੜੇ ਬੰਦੇ ਕੋਲੇ ਬਈ ਵੀਹ ਵੀਹ ਲੱਖ ਰੁਪਏ ਦੀਆਂ ਗੱਡੀਆਂ ਘਰੇ ਖੜੀਆਂ ਨੇ ਹਨਾ, ਤੇ ਜਿਹੜੇ ਆਪਾਂ ਕਹਿ ਦਈਏ ਵੀ ਆਪਣੇ ਆਹ ਨੇ ਜਿਹੜੇ ਪੈਸੇ ਭਰਾਉਂਦੇ ਹੁੰਦੇ ਨੇ ਏਜੰਟ, ਠੀਕ ਹੈ, ਉਹਨਾਂ ਦੀਆਂ ਗੱਡੀਆਂ ਘਰੇ ਆਉਂਦੀਆਂ ਨੇ ਪੈਸੇ ਦੇਣ ਖਾਤਰ ਵੀ ਤੂੰ ਸਾਡਾ ਖੜਾ ਛੱਡ ਦੇ ਭਰਾਵਾ। ਉਹ ਭਲਾ ਐਂ ਦੱਸੋ ਬਈ, ਮੈਂ ਨਾ ਬਈ ਜਦੋਂ ਦਾ ਇਹ ਕੰਮ ਅਸੀਂ ਪਹਿਲਾਂ ਨਾ ਸ਼ਾਰਟ ਮੂਵੀਆਂ ਬਣਾਉਂਦੇ ਹੁੰਦੇ, ਮੈਂ ਛੋਟਾ ਹੁੰਦਾ ਕੋਟ ਤੋਂ ਨਹੀਂ ਪੜਿਆ ਨੌਵੀਂ ਕਲਾਸ ਦੇ ਵਿੱਚ, ਤੇ ਉਦੋਂ ਦਾ ਬਈ ਆਮਣੇ ਹੋਰਾਂ ਨਾਲ ਜਿਹੜਾ ਭਾਨੇ ਦਾ ਛੋਟਾ ਭਾਈ ਆ ਉਹਦੇ ਨਾਲ ਚਲੋ ਮੋਹ ਪ੍ਰੇਮ ਆ, ਬਾਕੀ ਸਾਰਿਆਂ ਨਾਲ ਹੀ ਆ। ਤੇ ਇੱਥੇ ਪੜਦਾ ਹੋਣ ਕਰਕੇ ਬਈ ਕੱਲਾ ਕੱਲਾ ਜਵਾਕ ਜਾਣਦਾ ਸੀ ਮੈਨੂੰ, ਤੇ ਉਵੇਂ ਬਈ ਇਹਨਾਂ ਨਾਲ ਭਾਨੇ ਹੋਰਾਂ ਨਾਲ ਹੌਲੀ ਹੌਲੀ ਪਿਆਰ ਪੈਂਦਾ ਗਿਆ ਸਾਡਾ। ਤੇ ਬਈ ਐਂ ਦੱਸੋ, ਜਦੋਂ ਅਸੀਂ ਬਚਪਨ ਤੋਂ ਇਕੱਠੇ ਰਹੇ ਆ, ਠੀਕ ਆ, ਤੇ ਸਾਡਾ ਪਿਆਰ ਵੀ ਬਹੁਤ ਸੀਗਾ। ਮੈਂ ਅੱਜ ਤੱਕ ਬਈ ਉਹ ਬੰਦਾ ਕਿਸੇ ਤੋਂ ਐ ਨਹੀਂ ਯਾਰ ਦਸ ਰੁਪਏ ਦੀ ਚਾਹ ਪੀਂਦਾ ਨਹੀਂ ਦੇਖਿਆ। ਆ ਹੁਣ ਵੀ ਭਾਨਾ ਭਗੌੜਾ ਜੀ ਨੇ ਨਾਲ ਫਿਲਮਾਂ ਕਰਦੇ ਨੇ, ਤੇ ਹੁਣ ਵੀ ਇੱਕ ਦੂਜੇ ਤੋਂ ਵੀ ਜਿੰਨਾ ਹੁੰਦਾ ਹੈਗਾ ਵੀ ਕਲੈਕਸ਼ਨ ਕਰ ਲੈਂਦੇ ਸੀਗੇ ਅਸੀਂ ਵੀ ਭਈ ਅੱਜ ਇੱਥੇ ਫਲਾਨਾ ਥਾਂ ਤੇ ਜਾਣਾ ਆਪਾਂ। ਅਸੀਂ ਸਮਾਂ ਦੀ ਆਪ ਪਿੰਡਾਂ ਚੋਂ ਤੇਲ ਪਾ ਕੇ ਆਉਂਦੇ ਰਹੇ ਆ, ਭਾਨੇ ਬਾਈ ਨੇ ਹੱਥੋਂ ਪੰਜੀ ਨਹੀਂ ਕਿਤੇ ਉਹ ਕਰੀ।
ਠੀਕ ਹੈ ਜੀ। ਤੇ ਤੁਹਾਡਾ
ਸਾਰਿਆਂ ਨੂੰ ਬੇਨਤੀ ਇਹ ਕਰਦੇ ਆ ਵੀ ਜਿਵੇਂ ਆਪਣਾ ਅੱਜ ਬਹੁਤ ਵੱਡਾ ਏਕਤਾ ਹੋਈ ਹੈ ਹਨਾ, ਏਕਤਾ ਤਾਂ ਮੰਨ ਲਾ ਧੰਨਵਾਦ ਕਰਨ ਜੋਗਾ ਤਾਂ ਆਪਣੇ ਕੋਲੇ ਕੋਈ ਲਫ਼ਜ਼ ਹੀ ਨਹੀਂ, ਕਿਉਂਕਿ ਸਾਰੇ ਸਤਿਕਾਰਯੋਗ ਨੇ, ਛੋਟੇ ਵੱਡੇ, ਮੇਰੇ ਬਜ਼ੁਰਗ, ਮੇਰੀਆਂ ਮਾਈਆਂ ਹਨਾ। ਉਹ ਤਾਂ ਬਾਈ ਲੱਖੇ ਨੇ ਧੰਨਵਾਦ ਕਰਤਾ ਸੀ ਕਿਉਂਕਿ ਉਹ ਸਾਡੇ ਤੋਂ ਵੱਡੇ ਨੇ ਯਾਰ, ਸੀਨੀਅਰ ਨੇ ਬੰਦੇ ਹਨਾ। ਵੀ ਜਿਸ ਦਿਨ ਹੁਣ ਆਪਾਂ ਜਿਵੇਂ ਪੰਜ ਤਰੀਕ ਨੂੰ ਆ, ਉਦੋਂ ਵੀ ਆਪਾਂ ਇਹਦੀ ਗੋਡਣੀ ਲਵਾ ਕੇ ਆਉਣੀ ਹੈ। ਮੇਰੀ ਹੱਥ ਬੰਨ ਕੇ ਬੇਨਤੀ।
ਪੰਜ ਤਰੀਕ ਨੂੰ ਜਾਣਾ ਕਿ ਕਿੱਥੇ ਰੱਖਿਆ ਇਕੱਠ ਕਿੱਥੇ?
ਉਹ ਦੱਸਣਗੇ ਜੀ।
ਭਾਨੇ ਦੀ ਸਿੱਧੂ ਮੂਸੇਵਾਲੇ ਨਾਲ ਬੜੀ ਯਾਰੀ ਹੁੰਦੀ ਸੀ, ਉਹਨਾਂ ਦੇ ਪਰਿਵਾਰ ਦਾ ਸਮਰਥਨ ਤੁਹਾਨੂੰ ਹੈਗਾ?
ਬਿਲਕੁਲ ਜੀ, ਉਹ ਅੱਜ ਬਾਪੂ ਜੀ ਨੇ ਆਉਣਾ ਸੀ, ਮੰਨ ਲਾ ਜਿਵੇਂ ਉਹਨਾਂ ਦੇ ਸਿੱਧੂ ਬਾਈ ਦੀ ਮਾਸੀ ਦਾ ਮੁੰਡਾ ਆਇਆ ਸੀ, ਉਹਨਾਂ ਦੇ ਹੋਰ ਮੰਨ ਲਾ ਚਹੇਤੇ ਆਏ ਸੀਗੇ, ਪਰ ਉਹ ਥੋੜਾ ਜਿਹਾ ਢਿੱਲੇ ਹੋਣ ਕਰਕੇ ਨਾ ਹਾਂ ਬਿਲਕੁਲ ਜੀ ਬਿਲਕੁਲ।
ਬਿਲਕੁਲ ਹੈਗਾ। ਹਾਂ ਕਰੰਟ ਦੀ ਸਿਹਤ ਢਿੱਲੀ ਰਹਿੰਦੀ ਆ ਉਹ।
ਹੁਣ ਮੰਨ ਲਾ ਐਡਾ ਵੱਡਾ ਦਰਦ ਹਨ,
ਪੁੱਤ ਚਲੇ ਗਿਆ ਉਹ ਤਾਂ ਆਪੇ ਅੱਧੇ ਰਹਿ ਗਏ।
ਨਹੀਂ ਬਹੁਤ ਵੱਡਾ ਦਰਦ ਹੈ ਜੀ, ਚਾਹੇ ਮੰਨ ਲਓ ਆਪਾਂ ਕਹਿ ਦਈਏ ਵੀ ਜੋ ਵੀ ਸੀ ਹਨਾ, ਲੈਜੈਂਡ ਬੰਦਾ ਸੀਗਾ, ਕੋਈ ਛੋਟੀ ਗੱਲ ਥੋੜੀ ਸੀ ਸਿੱਧੂ ਮੂਸੇ ਵਾਲਾ ਕਿ ਨਹੀਂ ਜੀ। ਨਾ ਜੰਮਿਆ ਜਿਹੜੇ ਬੰਦੇ ਤੁਰ ਗਏ ਵੀਰੇ, ਇਹ ਜੇ ਨਾ ਜੰਮਣ ਨਾ ਜੰਮੇ ਨੇ। ਜਿਵੇਂ ਉਹ ਮੰਨ ਲਾ ਸਿੱਧੂ ਕਹਿ ਕੇ ਗਿਆ ਸੀ, ਕਹਿੰਦਾ
ਸੰਦੀਪ ਨੰਗਲ ਅੰਬੀਆਂ, ਦੀਪ ਸਿੱਧੂ
ਵੀਰੇ, ਉਹ ਕਹਿੰਦਾ ਸੀ ਨਾ, ਕਹਿੰਦਾ
ਮਾਰਤੀ ਕਲਮ ਮਾਰਤੀ,
ਜਿਵੇਂ ਉਹ ਕਹਿੰਦਾ ਸੀ ਵੀਰੇ, ਕਹਿੰਦਾ ਪੁੱਤ ਬਗਾਨੇ ਨਹਿਰਾਂ ਦੇ ਵਿੱਚ ਡੇਕਾ ਲਾ ਹੀ ਦਿੰਦੇ ਨੇ। ਉਹ ਬੰਦੇ ਦੀ ਹੁਣ ਲਾਇਬ੍ਰੇਰੀ 'ਚ ਫੋਟੋ ਲੱਗੀ ਆ ਨਾ, ਗੱਲਾਂ ਉਹ ਬਾਨਵੇਂ ਤਰਾਨਵੇਂ ਦੀਆਂ ਨੇ,
ਬਾਨਵੇਂ ਦਾ ਨਾਲੇ ਜਨਮ ਸੀ ਉਹਦਾ,
ਜਨਮ ਸੀ। ਦੇਖ ਲਓ ਜੀ, ਆਹ ਚੀਜ਼ ਸੀਗੀ। ਉਹ ਚੀਜ਼ਾਂ ਸਾਡੀਆਂ ਚੰਗੀਆਂ ਸੋਚਾਂ ਨੂੰ ਇਹ ਦਬਾਉਣਾ ਚਾਹੁੰਦੀਆਂ ਨੇ ਇਹ ਸਰਕਾਰਾਂ। ਸਰਕਾਰ ਦਾ ਕੰਮ ਹੁੰਦਾ ਵੀਰੇ ਵੀ ਇਹਨਾਂ ਨੂੰ ਦੱਬ ਕੇ ਰੱਖੋ ਯਾਰ, ਸਾਡੇ ਕੋਈ ਮੂਹਰੇ ਨਾ ਬੋਲੇ।
ਅੱਛਾ ਜੀ, ਪੰਜ ਤਰੀਕ ਦਾ ਪੂਰਾ ਪ੍ਰੋਗਰਾਮ ਦੀ ਡਿਟੇਲ ਦੇ ਦਿੰਦੇ।
ਪਤਾ ਕੀ ਗੱਲ ਹੈ ਜੀ, ਬਾਈ ਨੇ ਕਹਿਤਾ ਵੀ ਅਸੀਂ ਉਹਦੀ ਕੋਠੀ ਘੇਰਨੀ ਆ, ਕੋਠੀ ਅਸੀਂ ਉਹਦੀ ਸਤੌਜ ਵਾਲੀ ਘੇਰਨੀ ਆ, ਸੰਗਰੂਰ ਵਾਲੀ ਘੇਰਨੀ ਆ। ਇਹ ਅਸੀਂ ਕਲੀਅਰ ਕਰਕੇ ਦੁਬਾਰੇ ਤੁਹਾਨੂੰ, ਜਿਵੇਂ ਆਪਾਂ ਪਹਿਲਾਂ ਸੰਦੇਸ਼ ਦਿੱਤਾ ਹਨਾ,
ਇੱਕ ਬਾਈ ਸਰਕਾਰ ਨੂੰ ਕਹਿੰਦੇ ਨੇ ਕਿ ਵੀ ਉਹ ਹੈਗਾ,
ਜਿਵੇਂ ਆਪਾਂ ਪਹਿਲਾਂ ਸੰਦੇਸ਼ ਦਿੱਤਾ ਉਵੇਂ ਤੁਹਾਨੂੰ ਸਾਰਿਆਂ ਨੂੰ ਸੁਨੇਹਾ ਲੱਗ ਜੂਗਾ।
ਜੀ,
ਠੀਕ ਹੈ, ਸਾਰਿਆਂ ਦਾ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਮੇਰੇ ਚੈਨਲ ਰਾਹੀਂ ਆਏ ਹੋ। ਠੀਕ ਹੈ, ਤੁਹਾਡਾ ਵੀ ਵੀਰੇ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ ਆਪਦਾ ਸਮਾਂ ਕੱਢ ਕੇ ਆਏ ਹੋ ਫਤਿਹਗੜ੍ਹ ਸਾਹਿਬ ਤੋਂ ਤੁਸੀਂ।
ਜੀ, ਹਾਂਜੀ।
ਆਪਣਾ ਕੀ ਨਾਂ ਸੀ ਚੈਨਲ ਦਾ ਜੀ?
pendu tv ਜੀ।
ਹਾਂ, pendu tv, ਬਹੁਤ ਧੰਨਵਾਦ ਤੁਹਾਡਾ। ਬਾਕੀ ਤੁਹਾਨੂੰ ਸਾਰੀ ਗੱਲ ਕਵਰ ਹੋ ਗਈ, ਇੱਧਰ ਗੱਲ ਕਰ ਲਓ ਵੀਰ ਨਾਲ। ਬਹੁਤ
ਇੱਕ ਇਹ ਕਹਿੰਦੇ ਨੇ ਜੀ ਵੀ ਸਰਕਾਰ ਐਂ ਕਰਦੀ ਹੈ ਜੀ, ਇੱਕ ਕੁੜੀ ਹੈ ਜੀ, ਬਾਈ ਨੇ ਉਹਦੀ ਗੱਲ ਸੁਣੀ, ਠੀਕ ਹੈ ਜੀ, ਉਹ ਚਮਕੌਰ ਸਾਹਿਬ ਵਿਆਹੀ ਹੋਈ ਆ, ਬਲਾਸਪੁਰ ਇੱਧਰ ਕੋਈ ਪਿੰਡ ਆ ਜੀ, ਉੱਥੋਂ ਦੀ ਕੁੜੀ ਆ। ਦੋ ਤਿੰਨ ਸਾਲ ਉਹਨੂੰ ਛੇ ਸਾਲ ਹੋ ਗਏ ਵਿਆਹੀ ਨੂੰ, ਉਹਦਾ ਦੋ ਸਾਲ ਹੋ ਗਏ ਕੇਸ ਚੱਲਦੀ ਨੂੰ, ਉਹ ਵਿਚਾਰੀ ਨੇ ਜੁੰਟ 'ਚ ਵੀ ਫੌਜ ਦੇ ਵਿੱਚ ਲੈਟਰ ਪਾਤਾ, ਉਹਦੀ ਕੋਈ ਸੁਣਵਾਈ ਨਹੀਂ ਕੀਤੀ। ਹੁਣ ਸਰਕਾਰ ਕਿੱਥੇ ਆ ਜੀ? ਬਾਈ ਨੇ ਉਹ ਤੇ ਮੈਂ ਲੈ ਕੇ ਆਇਆ ਬਾਈ ਕੋਲੇ ਉਹ ਕੁੜੀ ਨੂੰ, ਉਹ ਕਹਿੰਦਾ ਵੀ ਰਾਜੇ ਵੀ ਤੁਸੀਂ ਅਗਲੇ ਬੁੱਧਵਾਰ ਨੂੰ ਆ ਜਿਓ। ਆਹ ਬੁੱਧਵਾਰ ਨੂੰ ਅਸੀਂ ਆਉਣਾ ਸੀ, ਉਦੋਂ ਨੂੰ ਆਹ ਕੰਮ ਹੋ ਗਿਆ ਜੀ। ਦੱਸੋ ਜੀ, ਉਹਨੂੰ ਵਿਚਾਰੀ ਨੂੰ ਦੋ ਤਿੰਨ ਸਾਲ ਹੋ ਗਏ।
ਬਾਈ bhana sidhu ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਬਾਈ ਭਾਨੇ ਸਿੱਧੂ ਦੀ। ਇਹ ਤੋਰਨ ਚ ਬਾਈ ਨੇ ਉਹਦੀ ਉਹਨੂੰ ਫੋਨ ਕਰਿਆ, ਫੌਜੀ ਸਾਹਿਬ ਕਹਿੰਦੇ ਕੋਈ ਨਾ ਅਸੀਂ ਬੁੱਧਵਾਰ ਨੂੰ ਦੇਖਾਂਗੇ ਵੀ ਆਵਾਂ ਕਿੱਥੇ। ਫੌਜੀ ਕਿਸੇ ਦਾ ਫੋਨ ਨਹੀਂ ਸੀ ਚੱਕਦਾ। ਬਾਈ ਨੇ ਬਹੁਤ ਘਰ ਵਸਾਇਆ ਜੀ, ਜਿਹੜਾ ਮੈਂ ਦੋ ਤਿੰਨ ਕੁੜੀਆਂ ਲੈ ਕੇ ਆਇਆ, ਬਾਈ ਨੇ ਦੋਨੇ ਉਹ ਕਰੇ। ਚਮਕੌਰ ਸਾਹਿਬ ਕੁੜੀ ਵਿਆਹੀ ਹੋਈ ਆ, ਇੱਥੇ ਬਲਾਸਪੁਰ ਆ ਕੋਈ ਪਿੰਡ ਜੀ, ਪਤਾ ਨਹੀਂ ਹੁਣ ਮੇਰੇ ਯਾਦ ਨੇ। ਉਹ ਕੁੜੀ ਦਾ ਦੋ ਸਾਲ ਹੋ ਗਏ ਕੇਸ ਚੱਲਦੇ ਨੂੰ, ਕਚਹਿਰੀਆਂ ਵਿੱਚ ਵੀ ਵਿਚਾਰੀ ਨੇ ਧੱਕੇ ਖਾ ਲਏ, ਫੌਜ ਦੇ ਵਿੱਚ ਵੀ ਲੈਟਰ ਪਾਤਾ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਉਹ ਬੈਠੀ ਹੈ ਜੀ ਆਪਦੇ ਘਰੇ, ਗਿਆਰਾਂ ਲੱਖ ਦੀ ਫੌਜੀ ਨੂੰ ਗੱਡੀ ਦਿੱਤੀ ਹੈ ਜੀ। ਦੱਸੋ ਹੁਣ ਸਰਕਾਰ ਕਿੱਥੇ ਹੈ ਜੀ? ਇਹ ਤਾਂ ਦੱਸੋ ਜੀ, ਕੋਈ ਐਮਐਲਏ ਨੇ ਕੋਈ ਨਿਮੇੜਿਆ ਜੀ ਕਦੇ ਕੋਈ? ਦੱਸੋ, ਇਹਦੇ ਕੋਲੇ ਬਾਈ ਕੋਲੇ ਪੰਜ ਪੰਜ ਰੋਜ਼ ਕੇਸ ਕੁੜੀਆਂ ਦੇ ਨਿਬੜਦੇ ਸੀ।
ਤੁਸੀਂ ਇਸ ਪਿੰਡ ਤੋਂ ਹੋ ਜੀ, ਤੁਸੀਂ ਉਹਨਾਂ ਦੇ ਪਰਿਵਾਰ ਦੇ ਵੀ ਨਜ਼ਦੀਕੀ ਹੋ, ਵੈਸੇ ਵੀ ਦੋਸਤ ਹੋ, ਨਾਲ ਜਾਂਦੇ ਆਉਂਦੇ
ਤੇ
ਉਹਨਾਂ ਦੇ ਬਿਹੇਵੀਅਰ ਬਾਰੇ ਦੱਸੋ।
ਉਹਨਾਂ ਦੇ ਪੂਰੇ ਬਿਹੇਵੀਅਰ ਬਾਰੇ ਟੂ the point ਸਾਨੂੰ ਲਿਸਨ ਕਰੋ।
ਬਾਈ ਯਾਰ ਗੱਲ ਮੈਂ ਸੌ ਜੇ ਇੱਕ ਮੁਕਾ ਦਿੰਦਾ ਯਾਰ, ਲੱਖ ਰੁਪਏ ਦਾ ਬੰਦਾ ਬਈ, ਹੈ। ਕਦੋਂ ਕੋਈ ਵੀ ਬੰਦਾ ਆਵੇ ਯਾਰ, ਇਸ ਤਾਂ ਦੋਸਤ ਮਿੱਤਰਾਂ ਕੋਈ ਵੀ ਕੋਈ ਆਮ ਬੰਦਾ ਆਉਂਦਾ ਹੈ, ਉਹਦੇ ਕੋਲੇ ਪਹਿਲਾਂ ਪੂਰੇ ਸਤਿਕਾਰ ਨਾਲ ਗੱਲ ਕਰਦਾ, ਚਾਹ ਪਾਣੀ ਪਿਆਉਂਦਾ। ਐ ਨਹੀਂ ਯਾਰ ਉਹ ਬੰਦੇ ਨੂੰ ਐ ਨਹੀਂ ਹੈਗਾ ਯਾਰ ਵੀ ਮੇਰਾ ਨਾਂ ਆ ਜਾਂ ਉਹ ਆ, ਇਹ ਗੱਲ ਦੀ ਕੋਈ ਚੀਜ਼ ਨਹੀਂ। ਜਮਾ ਉਹ ਆਪਦੇ ਘਰ ਦੇ ਵਾਂਗੂ, ਪਰਿਵਾਰ ਦੇ ਵਾਂਗੂ ਦੂਜੇ ਬੰਦੇ ਨੂੰ ਸਮਝਦਾ ਉਹ। ਬਾਕੀ ਤੁਹਾਨੂੰ ਆਪਣੇ ਸਾਹਮਣੇ ਤੁਹਾਨੂੰ ਪਤਾ ਯਾਰ, ਇਕੱਠ ਦਾ ਦੇਖ ਕੇ ਪਤਾ ਲੱਗ ਜਾਂਦਾ ਹੈ ਵੀ ਕਿੰਨੇ ਕਿਹੜਾ ਬੰਦਾ ਉਹਦੀ।
ਉਹ ਨਾ ਬਈ ਜਦੋਂ ਬੰਦਾ ਆਉਂਦਾਗਾ, ਜਦੋਂ ਬੰਦਾ ਉਹਦੇ ਘਰੇ ਆਉਂਦਾ ਚੱਲ ਕੇ ਨਾ, ਜਿਹੋ ਜਿਹਾ ਸੁਭਾਅ ਹੁੰਦਾ ਉਹ ਉਸੇ ਮੁਤਾਬਕ ਹੀ ਗੱਲ ਕਰਦਾ।
ਹਾਂ, ਉਸੇ ਰੂਪ 'ਚ ਹੀ ਹੋ ਜਾਂਦਾ।
ਨਾ ਲੋ ਉਹਨਾਂ ਦੀ ਵੀਡੀਓ ਪੈਂਦੀ ਹੈ, ਲੋਕਾਂ ਦਾ ਕਹਿਣਾ ਇਹ ਵੀ ਹੈ ਕਿ ਉਹ ਕੜੱਤਣ ਬਹੁਤ ਬੋਲਦੇ ਆ, ਕੋੜੇ ਬਹੁਤ ਬੋਲਦੇ ਆ।
ਕੜੱਤਣ ਬਈ ਪਤਾ ਕੀ ਆ, ਸੱਚਾ ਬੰਦਾ ਕੌੜਾ ਹੋਊਗਾ।
ਸੱਚਾ ਬੰਦਾ ਹੋਊਗਾ ਬਈ, ਗੱਲ ਚੁੱਭਦੀ ਹੈ ਸੱਚੇ ਬੰਦੇ ਨੂੰ, ਸੱਚੇ ਬੰਦਾ ਕਹੂਗਾ ਬਈ, ਮਿੱਠਿਆ ਨਹੀਂ ਮਾਰਦਾ।
ਕੱਲਾ ਉਹ ਨਹੀਂ ਬਈ, ਇਹ ਸੰਗਰੂਰ ਜ਼ਿਲ੍ਹੇ ਦੀ ਉਹ ਆ ਬੈਲਟ ਆ, ਠੀਕ ਆ।
ਅੱਛਾ ਜੀ, ਜੀ
ਸੰਗਰੂਰ ਜ਼ਿਲ੍ਹਾ ਇਹੋ ਜਿਹਾ ਬਈ, ਸੱਚੇ ਨੂੰ ਸੱਚਾ ਕਹਿੰਦਾ, ਝੂਠੇ ਨੂੰ ਝੂਠਾ ਕਹਿੰਦਾ। ਤੁਹਾਨੂੰ ਵੀ ਪਤਾ ਸਰਕਾਰ ਹੋਰ ਹੁੰਦੀ ਸੀ, ਐਮਪੀ ਇੱਥੋਂ ਹੋਰ ਜਿੱਤਦਾ ਸੀਗਾ, ਐਮਐਲਏ ਹੋਰ ਜਿੱਤਦਾ ਸੀਗਾ,
ਠੀਕ ਹੈ ਜੀ।
ਹਾਂ, ਤਖਤੋਂ ਤਾਜ ਸੰਗਰੂਰ
ਹੈ।
ਬਾਕੀ ਬਾਈ ਉਹਦਾ
ਸੰਗਰੂਰ ਪਲਟਦਾ।
ਹਾਂ ਹਾਂ
ਦਾਦੇ ਦਾਦੇ ਦਾ ਵੀ ਕਿਸਾਨ ਯੂਨੀਅਨ ਦੇ ਵਿੱਚ ਸੀ, ਠੀਕ ਆ।
ਉਹ ਆਮ ਆਦਮੀ ਪਾਰਟੀ ਵੀ ਕਹਿੰਦੀ ਸੰਗਰੂਰ ਸਾਡਾ ਕੇਂਦਰ ਬਿੰਦੂ ਆ ਤੇ ਸਾਡੀ ਰਾਜਧਾਨੀ ਆ, ਤੁਸੀਂ ਰਾਜਧਾਨੀ ਉਹ ਮੁੱਦੀ ਕਰਤੀ ਮਾਨ ਸਾਹਿਬ ਜਿਤਾਤੇ।
ਉਹਨਾਂ ਦਾ ਖੂਨ ਹੀ ਇਹੋ ਜਿਹਾ ਵੀ ਧੁਰ ਤੋਂ ਲੈ ਕੇ ਉਹਦੇ ਬਾਪੂ ਨਾਲ ਵੀ ਬਹੁਤ ਧੱਕਾ ਹੋਇਆ ਸੀ ਉਦੋਂ।
ਹਾਂ।
ਹੁਣ ਇਹਦੀ ਵਾਰੀ ਹੈ, ਇਹਨੇ ਸੱਚ ਕਹੀ ਦਿੰਦਾ, ਉਹਦਾ ਬਾਪੂ ਵੀ ਕਹਿੰਦਾ ਸੀ, ਇਹ ਵੀ ਕਹਿੰਦਾ ਸੀ, ਠੀਕ ਆ
ਇੱਕ ਇੱਕ ਚੀਜ਼ ਬਾਈ ਤੁਸੀਂ ਹੋਰ ਨੋਟ ਕਰੀ ਹੋਊਗੀ, ਜਿੰਨੇ ਬਲੌਗਰ ਨੇ, ਯੂਟਿਊਬਰ ਨੇ ਜਾਂ ਆਪਣੇ ਧਰਨਾਕਾਰੀ ਨੇ ਵੱਡੇ ਬੁਲਾਰੇ ਵੀ ਵੱਡੇ ਹਨਾ, ਉਹ ਸਾਰੇ ਸੰਗਰੂਰ ਬਰਨਾਲੇ ਜ਼ਿਲ੍ਹੇ ਦੇ ਵੱਧ ਨੇ। ਕਿ ਤੁਹਾਨੂੰ ਇਹ ਚੀਜ਼ ਨੋਟ ਕਰੀ ਹੋਊਗੀ, ਸਿੰਗਰ ਵੀ ਵੱਧ ਨੇ ਏਰੀਏ 'ਚ, ਮਾਨਸਾ ਹੋ ਗਿਆ, ਆਹ ਸਾਰੀ ਬੈਲਟ ਆ ਮਾਲਵਾ ਬੈਲਟ 'ਚੋਂ ਸਭ ਤੋਂ ਵੱਧ ਸਾਹਿਤਕਾਰ ਵੀ ਹੋਏ ਨੇ ਤੇ ਗਾਇਕ ਕਲਾਕਾਰ ਜੋ ਵੀ ਨੇ ਹਨਾ, ਵੀ ਮਤਲਬ ਹੱਦ ਤੋਂ ਵੱਧ ਆ, ਕਿਉਂਕਿ ਬਈ ਇਹ ਲੋਕ ਪਹਿਲਾਂ ਤੋਂ ਹੀ ਨਿੱਡਰ ਨੇਗੇ।
ਬਿਲਕੁਲ ਬਿਲਕੁਲ ਜੀ।
ਬਾਈ।
ਤੇ ਘਰੇ ਬੈਠੇ ਜਾਂਦੇ ਜਾਂਦੇ ਘਰੇ ਬੈਠੇ ਜੋ ਲੋਕ ਦੇਖ ਰਹੇ ਨੇ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ
ਮੈਸੇਜ ਤਾਂ ਹੈ ਕਹਿਣਾ ਬਈ ਹੁਣ ਆਉਣ ਵਾਲੀ ਪੰਜ ਤਰੀਕ ਨੂੰ ਬਈ ਬਣ ਕੇ ਹਨਾ, ਜਿਵੇਂ ਦਸੇਬੰਦੀਆਂ ਦਾ, ਹਾਂ ਜਿਵੇਂ ਦਸੇਬੰਦੀਆਂ ਤੋਂ ਉੱਪਰੋਂ ਆਉਣਾ ਆਪਾਂ ਨੂੰ ਹਨਾ, ਵੀ ਪਹੁੰਚੋ।
ਹਾਂ ਬਾਈ, ਅੱਜ ਅਸੀਂ ਤਾਂ ਐਂ ਕਹਿੰਦੇ ਯਾਰ, ਅੱਜ ਸਾਡੇ ਨਾਲ ਸਾਡੇ ਭਾਈ ਨਾਲ ਧੱਕਾ ਹੋਇਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ, ਕਿਉਂਕਿ ਇਹ ਸੱਚ ਨੂੰ ਦਬਾਉਣਾ ਚਾਹੁੰਦੇ ਆ ਬਈ। ਹੈ ਆਉਣਾ ਟਾਈਮ ਆਪਾਂ ਕਹਿੰਦੇ ਆ, ਦੇਖ ਰਹੇ ਆ ਹਾਲਾਤ ਵੀ ਬਹੁਤ ਮਾੜਾ ਆ ਰਿਹਾ, ਠੀਕ ਆ। ਉਹੋ ਜਿਹੇ ਹਿਸਾਬ ਨਾਲ ਆਪਾਂ ਨੂੰ ਇੱਕ ਦੋ ਨਹੀਂ ਘਰਾਂ 'ਚ ਨਹੀਂ ਬੈਠਣਾ ਚਾਹੀਦਾ, ਹਰੇਕ ਬੰਦੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਸੱਚਾ ਬੰਦੇ ਨੇ ਯਾਰ ਸੱਚੇ ਬੰਦੇ ਨਾਲ ਖੜਨਾ ਚਾਹੀਦਾ, ਆਪਾਂ ਨੂੰ ਘਰੇ ਨਹੀਂ ਬੈਠਣਾ ਚਾਹੀਦਾ, ਠੀਕ ਆ। ਜੇ ਆਪਾਂ ਇਹਨਾਂ ਨੇ ਅੱਜ ਸਾਡੇ ਇਹਨਾਂ ਨਾਲ ਨਹੀਂ ਖੜੇਗੇ ਬਾਈ ਨਾਲ, ਹੋਰ ਕੀ ਨਾਲ ਖੜਾਂਗੇ, ਠੀਕ ਆ।
ਆਪਣੇ ਨਾਲ ਕੌਣ ਖੜੂ ਕੱਲ ਨੂੰ?
ਆਪਣੇ ਕੱਲ ਕੱਲ ਨੂੰ ਕੌਣ ਖੜੂਗਾ? ਅੱਜ ਬਾਈ ਤੱਕ ਆਏ ਆ, ਕੱਲ ਨੂੰ ਆਪਣੇ ਤੱਕ ਵੀ ਆ ਸਕਦੇ ਆ, ਠੀਕ ਆ
ਤੇ ਸਰਕਾਰ ਨੂੰ ਕੀ ਕਹੋਗੇ ਜਾਂਦੇ ਜਾਂਦੇ?
ਬਾਈ। ਸਰਕਾਰ ਤਾਂ ਤੁਸੀਂ ਦੇਖ ਹੀ ਰਹੇ ਹੋ ਯਾਰ, ਹਾਲਾਤ ਹਾਲਾਤ ਦੱਸ ਰਹੇ ਨੇ, ਠੀਕ ਆ।
ਸਰਕਾਰ ਨੂੰ ਤਾਂ ਇਹ ਕਹਿਣਾ ਚਾਹੁੰਦੇ ਆ ਬਾਈ, ਜਿਹੜਾ ਡਰ ਹੋਣਾ ਭਾਨੇ ਵਰਗੇ ਵੀਰਾਂ ਦਾ ਜਾਂ ਲੱਖੇ ਸਿਧਾਣੇ ਵਰਗਿਆਂ ਦਾ, ਉਹ ਡਰ ਬਾਈ ਸਰਕਾਰ ਦਾ ਹੋਣਾ ਚਾਹੀਦਾ ਸੀ ਜਿਹੜੇ ਆਪਣੇ ਵਿਰੋਧੀ ਧਿਰ ਨੇ।
ਹੂੰ ਆ ਆਮ ਬੰਦਿਆਂ ਦਾ ਹੋ ਰਿਹਾ ਕਿਹੜਾ ਅੱਜ ਕੱਲ, ਠੀਕ ਆ।
ਹਾਂ, ਜਿਹੜਾ ਗੱਲਾਂ ਹੈਗੇ ਤਾਂ ਆਮ ਬੰਦੀ ਆ ਬਾਈ ਹਨਾ, ਠੀਕ ਆ।
ਆਮ ਬੰਦੇ ਆ ਬਈ ਉਹ ਹੈ।
ਜਿਹੜਾ ਡਰ ਹੁਣ ਇਹਨਾਂ ਦਾ ਏਜੰਟਾਂ ਨੂੰ ਹੈ ਜਾਂ ਆਪਣੇ ਜਿਹੜੇ ਹੈਗੇ ਨੇ ਰਿਸ਼ਵਤਖੋਰਾਂ ਨੂੰ ਆ ਜਾਂ ਚਿੱਟੇ ਵਾਲਿਆਂ ਨੂੰ ਆ, ਉਹ ਡਰ ਇਹਦਾ ਸਰਕਾਰ ਦਾ ਨਹੀਂ ਹੈਗਾ ਹੁਣ।
ਇਹ ਇਹ ਗੱਲ ਹੀ ਚੁੱਭਦੀ ਆ ਸਾਰਿਆਂ ਤੋਂ ਵੱਡੀ ਗੱਲ ਇਹਨਾਂ ਨੂੰ ਇਹ ਗੱਲ ਹੀ ਚੁੱਭਦੀ ਆ, ਕਿਉਂਕਿ ਇੱਕ ਡਰ ਆਪਣੇ ਏਰੀਏ 'ਚ ਆਪਦੇ ਐਮਐਲਏ ਦਾ ਹੋਣਾ ਚਾਹੀਦਾ, ਠੀਕ ਆ, ਜੋ ਅੱਜ ਕੱਲ ਆਪਣੇ ਆਮ ਬੰਦੇ ਦਾ ਹੋ ਰਿਹਾ, ਠੀਕ ਆ।
ਹੂੰ ਜੀ।
ਉਹ ਸੱਚੀ ਗੱਲ ਕਹਿੰਦੇ, ਐਮਐਲਏ ਆਪਦਾ ਕੰਮ ਬਸ ਮਤਲਬ ਤੱਕ ਆਉਂਦੇ ਆ, ਐਦੂ ਬਾਅਦ ਕੋਈ ਨਹੀਂ ਹਾਂ ਨਾ ਜਵਾਬ ਦੇ ਦਿੰਦੇ ਆ, ਐਦੂ ਬਾਅਦ ਕੋਈ ਦੱਸ ਪੁੱਛ ਨਹੀਂ ਕਰਦੇ, ਠੀਕ ਆ। ਕਿਸੇ ਬੰਦੇ ਨੇ ਤਾਂ ਮੂਹਰੇ ਆਉਣੀ ਸੀ ਬਈ ਯਾਰ ਹੈ।
ਜੀ। ਤੇ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ।